ਉਦੋਂ ਦੀ ਮੈਂ ਇਹੀ ਗੱਲ ਕਹਿੰਦੀ ਸੀ, ਇਹ ਇਕੱਠੇ ਰਹਿੰਦੇ ਨੇ, ਇਹ ਚਿੱਟਾ ਵੇਚਦੇ ਨੇ, ਇਹ ਇਕੱਠੇ ਰਹਿੰਦੇ ਨੇ। ਪਰ ਮੈਨੂੰ ਜਦੋਂ ਵੀ ਮੈਂ ਜਾਂਦੀ ਸੀ, ਮੈਨੂੰ ਕਹਿੰਦੇ ਸੀ ਜੀ ਲਿਵਿੰਗ ਰਿਲੇਸ਼ਨਸ਼ਿਪ ਕੋਰਟ ਨੇ ਕਿਹਾ ਹੋਇਆ, ਤੁਸੀਂ ਜਾਓ। ਦੇਖੋ, ਜਿੰਨਾ ਆਪਾਂ ਜੇ ਕਹੀਏ ਪਿਓ ਦਾ ਸਹਾਰਾ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਨ੍ਹਾਂ ਦੇ ਮਰ ਜਾਂਦੇ ਆ, ਬਹੁਤ ਫੌਜੀ ਵੀਰ ਨੇ ਜਿਹੜੇ ਸ਼ਹੀਦ ਹੋ ਜਾਂਦੇ ਨੇ, ਫਿਰ ਉਹਨਾਂ ਦੀ ਜਨਾਨੀਆਂ ਵੀ ਇਕੱਲੇ ਬੱਚੇ ਨਹੀਂ ਪਾਲਦੀਆਂ। ਇਹ ਇਸ ਟਾਈਮ ਮੈਂ ਇੱਕ ਉਹਦੀ ਘਰ ਵਾਲੀ ਨਹੀਂ, ਇਸ ਟਾਈਮ ਮੈਂ ਇੱਕ ਮਾਂ, ਤੇ ਜਿੰਨਾ ਤੱਕ ਮੇਰੇ ਬੱਚਿਆਂ ਦਾ ਮੈਨੂੰ ਹੱਕ ਨਹੀਂ ਮਿਲਦਾ, ਮੈਂ ਜਿੰਨਾ ਚਿਰ ਹੋਇਆ ਮੈਂ ਲੜੂੰਗੀ ਤੇ ਮੈਂ ਇਹਨਾਂ ਦੇ ਹੱਕ, ਹੱਕ ਇਹਨਾਂ ਦੇ ਨਾ ਅੰਦਰੋਂ ਅੰਦਰਾਂ ਚੋਂ ਵੀ ਮੈਂ ਚੀਜ਼ਾਂ ਕੱਢ ਲੂੰਗੀ, ਜਿੰਨਾ ਤੱਕ ਮੇਰੇ ਬੱਚਿਆਂ ਦਾ ਹੱਕ ਨਹੀਂ ਮਿਲਦਾਗਾ। ਕਈ ਕਮੈਂਟ ਕਰਦੇ ਸੀਗੇ ਘੱਟ ਤੂੰ ਵੀ ਨਹੀਂ ਗੀ, ਉਹ ਤਾਂ ਇਹ ਤਾਂ ਐਲੀਗੇਸ਼ਨ ਲਾਂਦੀ ਹੈ। ਹੁਣ ਤੁਸੀਂ ਆਪ ਹੀ ਦੇਖ ਲਓ ਵੀ ਮੈਂ ਐਲੀਗੇਸ਼ਨ ਜਿਹੜਾ ਲਾਂਦੀ ਸੀ। ਆਪਣੇ ਹਿੰਦੂ ਸਿੱਖ ਧਰਮ ਦੇ ਵਿੱਚ ਜਿੰਨਾ ਤੱਕ ਡਿਵੋਰਸ ਨਹੀਂ ਹੁੰਦਾ, ਤਲਾਕ ਨਹੀਂ ਹੁੰਦਾਗਾ, ਕੋਈ ਵੀ ਵਿਆਹ ਨਹੀਂ ਕਰਵਾ ਸਕਦਾ। ਹਾਲਾਂਕਿ ਮੇਰਾ ਕੋਰਟ ਦੇ ਵਿੱਚ ਕੇਸ ਚੱਲੀ ਜਾਂਦਾ। ਕਹਿੰਦੇ ਕੋਈ ਨਹੀਂ ਅਸੀਂ ਦੇਖਦੇ ਹਾਂ ਜੀ। ਮੈਂ ਕਿਹਾ ਦੇਖਣਾ ਕੀ ਹੈ, ਮੈਂ ਜਦੋਂ ਤੁਹਾਨੂੰ ਸਬੂਤ ਦੇ ਰਹੀ ਹਾਂ, ਫਿਰ ਤੁਸੀਂ ਇਹਦੇ 'ਚ ਦੇਖਣਾ ਤਾਂ ਕੁਛ ਰਹਿ ਨਹੀਂ ਗਿਆ, ਜਿਹੜੀ ਬਣਦੀ ਕਾਰਵਾਈ ਕਰੋ। ਕਹਿੰਦੇ ਜੀ ਕੋਈ ਨਹੀਂ, ਕੋਈ ਨਹੀਂ, ਅਸੀਂ ਕੋਈ ਨਹੀਂ, ਅਸੀਂ ਦੇਖਦੇ ਹਾਂ ਮਾਮਲਾ। ਐਂ ਕਹਿ ਕੇ ਜੀ ਉਹ ਚੱਲਦੇ ਹੋ ਗਏ ਤੇ ਹਜੇ ਤੱਕ ਮੇਰੀ ਕੋਈ ਸੁਣਵਾਈ ਨਹੀਂ ਹੋਈ। ਕਿਉਂਕਿ ਕੋਈ ਵੀ ਇਹੋ ਜਿਹੀ ਜਨਾਨੀ ਨਹੀਂ ਹੁੰਦੀ ਗੀ ਵੀ ਕਿਸੇ ਦਾ ਹੱਸਦਾ ਵਸਦਾ ਘਰ ਬਰਬਾਦ ਕਰਦੇ। ਜੇ ਉਹਨੂੰ ਪਤਾ ਹੋਵੇ ਨਾ ਵੀ ਮੈਂ ਪੰਜ ਮਹੀਨੇ ਜੇਲ੍ਹ ਦੀ ਹਵਾ ਖਾ ਕੇ ਆ ਗਈ ਹਾਂ, ਦੁਨੀਆ ਭਰ 'ਚ ਬਦਨਾਮੀ ਹੋ ਗਈ, ਫਿਰ ਵੀ ਅਗਲੀ ਕਿਨਾਰਾ ਕਰ ਜਾਂਦੀ ਹੈ। ਪਰ ਇਹਨੂੰ ਤਾਂ ਕੋਈ ਹੈ ਹੀ ਨਹੀਂ, ਨੱਥੀ ਚੜੀ ਦਾ ਹੀ ਨਹੀਂ ਹੈਗਾ। ਕਹਿੰਦੇ ਜੀ ਮੇਰਾ ਵਿਆਹ ਨਹੀਂ ਹੋਇਆਗਾ, ਫਿਰ ਕੀ ਫਾਇਦਾ ਹੈ ਜੀ ਜਨਾਨੀ ਦੇ ਨਾਲ ਲਾਵਾਂ ਫੇਰੇ ਲਏ ਦਾ? ਤੁਸੀਂ ਤਾਂ ਗੁਰੂ ਘਰ ਦੇ ਜਿਹੜੇ ਮਹਾਰਾਜ ਆਪਾਂ ਜਿਨ੍ਹਾਂ ਦੇ ਆਪਾਂ ਮੱਥਾ ਟੇਕਦੇ, ਤੁਸੀਂ ਤਾਂ ਉਹਨਾਂ ਨੂੰ ਕਲੰਕ ਲਾਤਾ ਗਾ। ਜਿਹੜੀਆਂ ਰਾਣੀਆਂ ਹੁੰਦੀਆਂ ਸੀ ਨਾ, ਰਾਣੀਆਂ ਦਾ ਦਰਜਾ ਰਾਣੀਆਂ ਦਾ ਹੀ ਹੁੰਦਾ ਸੀ, ਤੇ ਜਿਹੜੀਆਂ ਵੇਸ਼ਵਾ ਹੁੰਦੀਆਂ ਸੀ ਨਾ, ਉਹਨਾਂ ਨੂੰ ਵੇਸ਼ਵਾ ਹੀ ਕਿਹਾ ਜਾਂਦਾ। ਜਨਾਨੀ ਮੈਂ ਅੱਜ ਵੀ, ਹਜੇ ਮੇਰਾ ਡਿਵੋਰਸ ਨਹੀਂ ਹੋਇਆ, ਮੈਂ ਅੱਜ ਵੀ ਲਲਕਾਰ ਕੇ ਕਹਿ ਸਕਦੀ ਹਾਂ ਵੀ ਮੈਂ ਇਹਦੀ ਘਰ ਵਾਲੀ ਹਾਂ ਤੇ ਮੈਂ ਬੱਚਿਆਂ ਦੀ ਮਾਂ। ਉਹ ਕੀ ਕਹੂਗੀ? ਉਹ ਤਾਂ ਹੁਣ ਵੀ ਮੁੱਕਰਦੀ ਹੈ। ਨਿੱਜੀ ਚੈਨਲ 'ਚ ਮੱਕੜ ਸਾਹਿਬ ਨੂੰ ਕਹਿੰਦੀ ਸੀ ਮੈਂ ਕਿਹੜਾ ਫੜਿਆ ਹੋਇਆ, ਮੈਂ ਕਿਹੜਾ ਫੜਿਆ ਹੋਇਆ, ਲੈ ਜਾਵੇ ਆਪਦੇ ਘਰ ਨੂੰ, ਹੁਣ ਤਾਂ ਤੂੰ ਫੜ ਹੀ ਲਿਆ।
ਹਸਬੈਂਡ ਵਾਈਫ ਦਾ ਇੰਨਾ ਹੀ ਕਨਫਲਿਕਟ ਹੈ, ਤੁਸੀਂ ਛੱਡ ਦਿਓ ਨਾ, ਤੁਸੀਂ ਕਿਉਂ ਵਿੱਚ ਆ ਰਹੇ ਹੋ ਗੱਲ ਦੇ?
ਤੇ ਮੈਂ ਕਿੱਥੇ ਫੜਿਆ, ਮੈਂ ਕਿੱਥੇ ਫੜਿਆ, ਕਿਤੇ ਵੀ ਆ।
ਹਰ ਇੱਕ ਚੀਜ਼ ਦਾ ਨਾ ਟਾਈਮ ਹੁੰਦਾ ਗਾ। ਮੈਂ ਦੋ ਹਜ਼ਾਰ ਬਾਈ ਦੀ ਇਕੱਲੀ ਰਹਿੰਦੀ ਆ ਰਹੀ ਹਾਂ, ਮੈਨੂੰ ਪੰਜ ਸਾਲ ਹੋ ਗਏ ਨੇ, ਮੈਂ ਉਦੋਂ ਦੀ ਟਾਈਮ ਪਾਸ ਕਰਦੀ ਆ ਰਹੀ ਹਾਂ। ਜਦੋਂ ਨਾ ਇੱਕ ਕੁੱਤੇ ਨੂੰ ਨਾ ਮੂੰਹ ਮਾਰਨ ਦੀ ਆਦਤ ਪੈ ਜੇ ਨਾ, ਉਹ ਹਟਦਾ ਨਹੀਂ ਹੁੰਦਾ ਗਾ, ਉਹਨੂੰ ਆਦਤ ਰਹਿੰਦੀ ਹੈ, ਜਿੰਨਾ ਮਰਜ਼ੀ ਹਟਾ ਲਓ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਬੀਤੇ ਦਿਨ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੁੰਦੀ ਹੈ। ਇਹ ਵੀਡੀਓ ਬਰਖਾਸਤ ਅਮਨਦੀਪ ਕੌਰ, ਉਹੀ ਜਿਹਨੂੰ ਚਿੱਟਾ ਕੁਈਨ ਵੀ ਕਿਹਾ ਜਾਂਦਾ ਹੈ, ਜਿਸ ਕਾਂਸਟੇਬਲ ਦੇ ਕੋਲੋਂ ਚਿੱਟਾ ਬਰਾਮਦ ਹੋਇਆ ਸੀ, ਲਗਾਤਾਰ ਉਹ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ। ਬੀਤੇ ਦਿਨ ਹੀ ਉਹਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਗੁਰਮੀਤ ਕੌਰ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ ਕਿ ਉਹਦੇ ਦੁਆਰਾ, ਅਮਨਦੀਪ ਕੌਰ ਦੁਆਰਾ ਇਹਨਾਂ ਦੇ ਪਤੀ ਬਲਵਿੰਦਰ ਸਿੰਘ ਨਾਲ ਵਿਆਹ ਕਰਵਾ ਲਿਆ ਜਾਂਦਾ ਹੈ। ਕੀ ਹੈ ਪੂਰਾ ਮਾਮਲਾ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਕੱਲ ਭੈਣ ਪਹੁੰਚੇ ਹੋਏ ਸੀ, ਐਸਐਸਪੀ ਦਫ਼ਤਰ ਪਹੁੰਚੇ ਹੋਏ ਸੀ, ਕੀ ਪੂਰਾ ਮਾਮਲਾ ਸੀ, ਕਿਵੇਂ ਪਤਾ ਲੱਗਦਾ ਤੁਹਾਨੂੰ ਉਹਨਾਂ ਨੇ ਮੈਰਿਜ ਕਰਾਈ ਹੈ?
ਹਾਂਜੀ, ਮੈਂ ਨਾ ਮਤਲਬ ਇੱਕ ਤਰੀਕ ਨੂੰ ਜੀ ਇਹਨਾਂ ਨੇ ਵਿਆਹ ਕਰਾਇਆ ਸੀਗਾ ਤੇ ਮੈਂ ਘਰੇ ਬੈਠੀ ਹੋਈ ਸੀ ਤੇ ਮੈਨੂੰ ਫੋਨ ਆਇਆਗਾ ਦਸ ਕੁ ਵਜੇ ਦੇ ਕਰੀਬ ਦੋ ਤਰੀਕ ਨੂੰ, ਦੋ ਦਸੰਬਰ ਨੂੰ, ਤੇ ਕਹਿੰਦੇ ਵੀ ਐਂ ਕਰਕੇ ਇਹਨਾਂ ਨੇ ਗੁਰੂ ਘਰ ਦੇ ਵਿੱਚ ਨਾ ਲਾਵਾਂ ਲੈ ਲਈਆਂ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕੌਣ ਬੋਲਦੇ ਤੇ ਕਿਹੜਾ ਗੁਰੂ ਘਰ ਹੈ? ਬਸ ਇੰਨਾ ਕਹਿ ਕੇ ਕਹਿੰਦਾ ਵੀ ਖਬਰ ਪੱਕੀ ਆ ਵੀ ਇਹਨਾਂ ਨੇ ਲਾਵਾਂ ਲੈ ਲਈਆਂ ਨੇ ਗੁਰੂ ਘਰ ਦੇ ਵਿੱਚ। ਮੈਂ ਇੱਥੋਂ ਜੀ ਗਈ ਆ ਸਰਸੇ ਤੋਂ, ਮੈਂ ਸਾਰੇ ਜਿਹੜੇ ਚਾਰ ਪੰਜ ਗੁਰੂ ਘਰ ਲੱਗਦੇ ਸੀਗੇ ਉੱਥੇ ਗਈ ਤੇ ਜਿਨ੍ਹਾਂ ਦੇ ਮਤਲਬ ਕੈਮਰੇ ਲੱਗੇ ਸੀਗੇ ਜਾਂ ਕਮੇਟੀ ਦੇ ਅੰਡਰ ਸੀਗੇ, ਉੱਥੇ ਜਿਹੜੇ ਬੈਠੇ ਹੋਏ ਸੀ ਮੌਜੂਦਾ, ਉਹਨਾਂ ਨੇ ਮੈਨੂੰ ਰਜਿਸਟਰ ਵੀ ਦਿਖਾਏ। ਮੈਂ ਕਿਹਾ ਵੀ ਇੱਥੇ ਕੋਈ ਆਨੰਦ ਕਾਰਜ ਹੋਏ ਹੋਣਗੇ, ਤੇ ਉਹ ਕਹਿੰਦੇ ਵੀ ਕੱਲ ਦੀ ਡੇਟ 'ਚ ਤਾਂ ਕੋਈ ਵੀ ਨਹੀਂ ਹੋਇਆਗਾ, ਰਜਿਸਟਰ ਪਿਆਗਾ, ਵੀ ਉਹਨਾਂ ਨੇ ਕੋਆਪਰੇਟ ਕੀਤਾ ਹੈਗਾ ਵੀ ਜਿਹੜੇ ਕਮੇਟੀ ਦੇ ਅੰਡਰ ਸੀਗੇ, ਵੀ ਸੀਸੀਟੀਵੀ ਕੈਮਰੇ ਵੀ ਲੱਗੇ। ਮੈਂ ਕਿਹਾ ਵੀ ਚੌਵੀ ਘੰਟੇ ਚੱਲਦੇ ਰਹਿੰਦੇ, ਜੇ ਅਸੀਂ ਦੇਖਣਾ ਚਾਹੀਏ ਤਾਂ। ਕਈ ਵਾਰੀ ਆਪਾਂ ਨੂੰ ਐ ਹੁੰਦਾਗਾ ਵੀ ਕੋਈ ਘਪਲਾ ਕਰ ਜੇ ਜਾਂ ਕੋਈ ਨਾ ਦਿਖਾਵੇ, ਤਾਂ ਉਹ ਕਹਿੰਦੇ ਜੀ ਚੱਲਦੇ ਰਹਿੰਦੇ ਆ, ਕੋਈ ਗੱਲ ਨਹੀਂ, ਤੁਸੀਂ ਜਦੋਂ ਮਰਜ਼ੀ ਦੇਖੋ। ਚਲੋ ਫਿਰ ਮੈਂ ਇੱਕ ਗੁਰੂ ਘਰ ਸੀਗਾ ਜਿਹੜਾ ਦਾਦਾ ਪੋਤਾ ਪਾਰਕ, ਨਾ ਕਿ ਦਾਦੀ ਪੋਤੀ, ਦਾਦਾ ਪੋਤਾ ਪਾਰਕ ਹੈ, ਉਸ ਗੁਰੂ ਘਰ ਦਾ ਨਾਮ ਹੈ ਲਾਲ ਸਿੰਘ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਮੈਂ ਜਦੋਂ ਉੱਥੇ ਗਈ ਤੇ ਸਾਹਮਣੇ ਗ੍ਰੰਥੀ ਸਾਹਿਬ ਬੈਠੇ ਹੋਏ ਸੀ ਤੇ ਹੁਣ ਮੇਰੇ ਨਾਲ ਇੱਕ ਜਣਾ ਹੋਰ ਸੀਗਾ। ਜਦੋਂ ਅਸੀਂ ਗਏ ਤੇ ਮੈਂ ਕਿਹਾ ਵੀ ਇੱਥੇ ਕੱਲ ਲਾਵਾਂ ਫੇਰੇ ਹੋਏ ਨੇ। ਪਹਿਲਾਂ ਤਾਂ ਜੀ ਘਬਰਾ ਗਏ ਉਹ, ਐ ਕਰਕੇ ਜੀ ਉਹਨਾਂ ਨੇ ਹੱਥ ਰੱਖ ਲਿਆ ਵੀ ਇਹ ਜੀ ਕੀ ਗੱਲ ਹੋ ਗਈ ਗੀ, ਤੁਸੀਂ ਕੌਣ ਹੋ, ਤੁਸੀਂ ਕੌਣ ਹੋ? ਮੈਂ ਕਿਹਾ ਅਸੀਂ ਤੁਹਾਨੂੰ ਦੱਸ ਦਾਂਗੇ ਅਸੀਂ ਕੌਣ ਹੈਗੇ ਆ, ਪਹਿਲਾਂ ਤੁਸੀਂ ਮੈਨੂੰ ਦੱਸੋ ਵੀ ਇੱਥੇ ਕੱਲ ਲਾਵਾਂ ਫੇਰੇ ਹੋਏ ਸੀ। ਕਹਿੰਦੇ ਹਾਂ ਲਾਵਾਂ ਫੇਰੇ ਤਾਂ ਹੋਏ ਸੀਗੇ। ਮੈਂ ਕਿਹਾ ਵੀ ਕੌਣ ਸੀਗਾ, ਕੌਣ ਆਇਆ ਸੀਗਾ? ਕਹਿੰਦੇ ਜੀ ਦੋ ਜਣੇ ਆਏ ਸੀ, ਇੱਕ ਬੰਦਾ ਨਾਲ ਹੋਰ ਸੀਗਾ। ਤੇ ਮੈਨੂੰ ਨਾ ਘਬਰਾਹਟ ਹੋਈ ਜਾਂਦੀ, ਤੁਸੀਂ ਦੱਸੋ। ਮੈਂ ਕਿਹਾ ਵੀ ਤੁਸੀਂ ਮੁੱਕਰ ਜਾਓ ਵੀ ਇੱਥੇ ਲਾਵਾਂ ਫੇਰੇ ਨਹੀਂ ਹੋਏ। ਮੈਂ ਕਿਹਾ ਮੈਨੂੰ ਹੰਡਰਡ ਪਰਸੈਂਟ ਨਹੀਂ, ਇੱਕ ਹਜ਼ਾਰ ਪਰਸੈਂਟ ਇਹ ਪਤਾ ਵੀ ਇੱਥੇ ਕੱਲ ਲਾਵਾਂ ਫੇਰੇ ਹੋਏ ਸੀ। ਅਸੀਂ ਤੁਹਾਡੇ ਤੋਂ ਕੋਈ ਉਹ ਨਹੀਂ ਲੈਣਾ ਦੇਣਾਗਾ, ਵੀ ਤੁਸੀਂ ਜੋ ਕਾਗਜ਼ ਪੱਤਰ ਲਿੱਤੇ ਹੋਣਗੇ ਉਹਨਾਂ ਦੇ ਕੋਲੋਂ ਸਾਨੂੰ ਉਹ ਦੇ ਦਿਓ। ਤੇ ਫਿਰ ਉਹ ਚਲੋ ਵਾਸਤਾ ਪਾਉਣ ਲੱਗ ਗਏ, ਕਹਿੰਦੇ ਵੀ ਨਿਆਣੀ ਹੈਗੀ, ਉਹਨਾਂ ਕੋਲ ਬੱਚੀ ਸੀਗੀ, ਵੀ ਸਾਡਾ ਮਤਲਬ ਬਦਨਾਮੀ ਹੋ ਜੂਗੀ। ਅਸੀਂ ਵੀ ਚਲੋ ਐਂ ਸੋਚਿਆ ਵੀ ਗੁਰੂ ਘਰ ਦੇ ਵਿੱਚ ਕਾਹਦੇ ਵਾਸਤੇ ਰੋਲਾ ਰੱਪਾ ਪਾਣਾਗਾ, ਕਿਉਂਕਿ ਆਪਾਂ ਹਨਾ ਸੀਸ਼ ਨਵਾਉਂਦੇ ਆ। ਤੇ ਮੈਂ ਕਿਹਾ ਸਾਨੂੰ ਕੋਈ ਮਤਲਬ ਨਹੀਂਗਾ, ਜੋ ਪ੍ਰੂਫ ਕਾਗਜ਼ ਤੁਹਾਡੇ ਕੋਲ ਹੋਣਗੇ, ਤੁਸੀਂ ਰਜਿਸਟਰ ਵਿੱਚ ਨੋਟ ਕੀਤਾ ਹੋਊਗਾ, ਮੈਨੂੰ ਉਹ ਦੇ ਦਿਓ। ਉਹਨਾਂ ਨੇ ਮੈਨੂੰ ਬੁਲਾਇਆ ਤੇ ਕਹਿੰਦੇ ਵੀ ਆਹ ਐਫੀਡੇਟ ਆ। ਤੇ ਸਾਨੂੰ ਤਾਂ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਦੋਨੋਂ ਪੁਲਿਸ ਵਾਲੇ ਆ, ਮੁਲਾਜ਼ਮ ਆ, ਤੇ ਅਸੀਂ ਦੋਨੋਂ ਕੁਆਰੇ ਆ, ਸਾਡੀ ਇੱਥੇ ਟਰਾਂਸਫਰ ਹੋਈ ਹੈ ਤੇ ਅਸੀਂ ਕਾਗਜ਼ ਪੱਤਰ ਬਣਾਣੇ ਆ। ਤੇ
ਬੱਚੀ, ਕਿਹੜੀ ਬੱਚੀ ਦੀ ਗੱਲ ਹੋ ਰਹੀ ਸੀ? ਕੀ
ਬੱਚੀ ਉਹ ਜਿਹੜਾ ਗੁਰੂ ਗ੍ਰੰਥੀ ਸਾਹਿਬ ਸੀ ਉਹਨਾਂ ਦੀ ਬੱਚੀ ਹੋਊਗੀ ਕੋਈ, ਮਤਲਬ ਉਹਨਾਂ ਦਾ ਕਹਿਣ ਦਾ ਮਤਲਬ ਜੇ ਸਾਡੇ ਨਾਲ ਤੁਸੀਂ ਸਾਡਾ ਨਾਮ ਲਓਗੇ ਜਾਂ ਬਦਨਾਮੀ ਹੋ ਜੂਗੀ ਵੀ ਕੱਲ ਨੂੰ ਮੇਰੇ ਤੇ ਕੋਈ ਵੀ, ਚਾਹੇ ਐ ਲਾ ਲਓ, ਚਾਹੇ ਕੋਈ ਕਮੇਟੀ ਵਾਲੇ ਜਾਂ ਅੰਮ੍ਰਿਤਸਰ ਵਾਲੇ ਤੱਕ ਕਿਤੇ ਵੀ ਗੱਲ ਪਹੁੰਚਦੀ, ਡਰ ਜਾਂਦਾ ਬੰਦਾ ਵੀ ਉਹਨਾਂ ਨੇ ਕਿਉਂਕਿ ਪੈਸੇ ਲੈ ਕੇ ਇਹੋ ਜਿਹਾ ਕੰਮ ਕੀਤਾ ਹੋਊਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਕਿਉਂਕਿ ਜਦੋਂ ਵੀ ਆਪਾਂ ਕਿਸੇ ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਮਾਂ-ਬਾਪ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਦੋਨਾਂ ਪੱਖਾਂ, ਜਾਂ ਤਾਂ ਫਿਰ ਚਾਰ ਪੰਜ ਜਣੇ ਤਾਂ ਹੋਣੇ ਚਾਹੀਦੇ ਨੇ। ਫਿਰ ਇਹ ਤਾਂ ਇੱਕ ਦੋ ਨੰਬਰ ਦਾ ਕੰਮ ਜਾਂ ਕਿਵੇਂ ਕਰਕੇ ਉਹਨਾਂ ਨੇ ਇਹ ਕੀਤਾ ਗਾ। ਫਿਰ ਉਹਨਾਂ ਨੇ ਕੋਲ ਜੋ ਕਾਗਜ਼ ਪੱਤਰ ਸੀ, ਐਫੀਡੇਟ ਸੀਗਾ ਤੇ ਇਹਨਾਂ ਦੋਵਾਂ ਦੇ ਬਿਆਨ ਲਿਖੇ ਹੋਏ ਸੀਗੇ ਵੀ ਮੈਂ ਬਲਵਿੰਦਰ ਸਿੰਘ ਵਾਸੀ ਬਾਬਾ ਜੀਵਨ ਸਿੰਘ ਨਗਰ ਬਸਤੀ ਨੰਬਰ ਛੇ ਤੇ ਪੰਜ ਨੰਬਰ ਗਲੀ ਦਾ ਰਹਿਣ ਵਾਲਾ, ਮੈਂ ਇੱਕ ਕੁਵਾਰਾ ਲੜਕਾ ਤੇ ਮੈਂ ਜਿਹੜੀ ਆਪਦੀ ਪੂਰੇ ਹੋਸ਼ ਆਵਾਜ਼ ਨਾਲ ਆਪਦੀ ਸ਼ਾਦੀ ਪੁੱਤਰੀ ਜਸਵੰਤ ਸਿੰਘ ਅਮਨਦੀਪ ਕੌਰ ਪਿੰਡ ਚੱਕ ਫਤਿਹ ਸਿੰਘ ਵਾਲਾ ਤੇ ਹਾਲ ਨਿਵਾਸ ਵਿਰਾਟ ਗ੍ਰੀਨ ਬਠਿੰਡਾ ਦੇ ਨਾਲ ਕਰਵਾ ਰਿਹਾ ਤੇ ਮੈਂ ਇੱਕ ਕੁਵਾਰਾ ਲੜਕਾ। ਇੰਨੇ ਲਿਖਿਆ ਤਾਂ ਸੇਮ ਹੀ ਅਮਨ ਦਾ ਲਿਖਿਆ ਹੋਇਆ ਸੀਗਾ ਵੀ ਮੈਂ ਇੱਕ ਕੁਵਾਰੀ ਲੜਕੀ ਆ ਤੇ ਮੈਂ ਆਪਦੇ ਪੂਰੇ ਹੋਸ਼ ਆਵਾਜ਼ ਨਾਲ ਪੁੱਤਰ ਰੇਸ਼ਮ ਸਿੰਘ ਤੇ ਵਾਸੀ ਬਲਵਿੰਦਰ ਸਿੰਘ, ਜਿਹੜਾ ਵੀ ਮੇਰੇ ਘਰ ਦਾ ਨਾਮ ਬਲਵਿੰਦਰ ਸਿੰਘ ਉਰਫ ਸੋਨੂ, ਇਹਦੇ ਨਾਲ ਸ਼ਾਦੀ ਕਰਵਾ ਰਹੀ ਹਾਂ। ਉੱਥੇ ਨੋਟਰੀ ਟੈਸਟ ਦੀਆਂ ਮੋਹਰਾਂ ਲੱਗੀਆਂ ਹੋਈਆਂ ਨੇ ਤੇ ਇਹਨਾਂ ਦੇ ਸਾਈਨ ਕੀਤੇ ਹੋਏ ਨੇ ਤੇ ਇੱਕ ਗਵਾਹ, ਇੱਕੋ ਗਵਾਹ ਦੇ ਸਾਈਨ ਕੀਤੇ ਹੋਏ ਨੇ, ਕੋਈ ਹੋਰ ਗਵਾਹ ਨਹੀਂ ਆ। ਉਹਦਾ ਗਵਾਹ ਦਾ ਤੇ ਨੰਬਰ ਵੀ ਲਿਖਿਆ ਹੋਇਆ, ਉਹਦੇ ਸਾਈਨ ਵੀ ਕੀਤੇ ਹੋਏ ਨੇ, ਪਰ ਸਾਈਨ ਉਹਦੇ ਸਮਝ ਨਹੀਂ ਆ ਰਿਹਾ ਉਹ ਕੀ ਨਾਮ ਹੈ, ਪਤਾ ਨਹੀਂ ਉਹਨੇ ਜਾਣ ਬੁੱਝ ਕੇ ਆਹ ਜੇ ਲਿਖੇ ਹੋਣ ਵੀ ਕਿਸੇ ਨੂੰ ਪਤਾ ਨਾ ਲੱਗੇ। ਉਹ ਵੀ ਕਹਿ ਰਹੇ ਸੀਗੇ ਵੀ ਕਹਿੰਦੇ ਫੋਨ ਨੰਬਰ ਤਾਂ ਸਹੀ ਹੋਊਗਾ ਨਾ, ਸਾਈਨਾਂ ਦੀ ਤਾਂ ਸਾਨੂੰ ਵੀ ਨਹੀਂ ਸਮਝ ਆ ਰਹੀ ਉਹਨੇ ਕਿਵੇਂ ਦੇ ਕੀਤੇ ਆ। ਫਿਰ ਅਸੀਂ ਉੱਥੇ ਫੋਟੋਆਂ ਖਿੱਚ ਕੇ ਤੇ ਉੱਥੇ ਲੱਗਦਾ ਜੀ ਸਿਵਲ ਲਾਈਨ ਥਾਣਾ, ਮੈਂ ਉੱਥੇ ਗਈ ਤੇ ਐਸਐਚਓ ਬੈਠੇ ਹੋਏ ਤੇ ਮੈਂ ਉਹਨਾਂ ਨੂੰ ਕਿਹਾ ਵੀ ਸਰ ਮੇਰੇ ਘਰ ਵਾਲੇ ਨੇ ਮੇਰੇ ਤੋਂ ਤਲਾਕ ਨਹੀਂ ਲਿਆਗਾ ਤੇ ਉਹਨੇ ਵਿਆਹ ਕਰਾ ਲਿਆ। ਕਹਿੰਦਾ ਤੁਹਾਡੇ ਕੋਲ ਕੀ ਸਬੂਤ ਹੈ? ਮੈਂ ਕਿਹਾ ਸਬੂਤ ਮੇਰੇ ਕੋਲ ਹੈਗੇ, ਤੁਸੀਂ ਦੇਖੋ। ਉਹਨਾਂ ਨੇ ਕੋਈ ਸਬੂਤ ਨਹੀਂ ਦੇਖਿਆ। ਕਹਿੰਦੇ ਗੱਲ ਐ ਵੀ ਸਾਡੇ ਕੋਲ ਤਾਂ ਕੁਝ ਬਣਨਾ ਨਹੀਂਗਾ, ਤੁਸੀਂ ਕੋਰਟ ਵਿੱਚ ਜਾਓ ਤੇ ਤੁਹਾਡੇ ਵੈਸੇ ਵੀ ਕੋਰਟ ਵਿੱਚ ਨਾ ਚੱਲੀ ਜਾਂਦੇ ਨੇ, ਤੁਸੀਂ ਉੱਥੇ ਜਾ ਕੇ ਐਪਲੀਕੇਸ਼ਨ ਲਗਾਓ। ਉਹਨਾਂ ਨੇ ਕੰਨੀ ਕਤਰਾ ਕੇ ਨੰਨਾ ਪਾਤਾ ਉਸੇ ਟਾਈਮ ਹੀ। ਮੈਨੂੰ ਐਸੇ ਮੈਂ ਇੱਥੇ ਟਾਈਮ ਖਰਾਬ ਕਰ ਰਹੀ ਹਾਂ ਕਿਉਂਕਿ ਇਹਨਾਂ ਨੇ ਮੇਰੀ ਸੁਣਨੀ ਤਾਂ ਹੈ ਨਹੀਂ। ਫਿਰ ਮੈਂ ਉਸੇ ਟਾਈਮ ਗਈ ਐਸਐਸਪੀ ਦਫ਼ਤਰ, ਉੱਥੇ ਐਸਐਸਪੀ ਮੈਡਮ ਤਾਂ ਉੱਠ ਗਏ ਸੀਗੇ, ਕੋਈ ਮੈਨੂੰ ਮਿਲਿਆ ਨਹੀਂ, ਇੱਕ ਮੁਲਾਜ਼ਮ ਮਿਲਿਆ ਸੀ, ਮੈਨੂੰ ਨਾਮ ਨਹੀਂ ਪਤਾ। ਮੈਂ ਉਹਨਾਂ ਨੂੰ ਜਾ ਕੇ ਗੱਲ ਦੱਸੀ, ਕਹਿੰਦੇ ਜੋ ਮਤਲਬ ਤੁਸੀਂ ਕਹਿੰਦੇ ਹੋ ਉਹ ਤੁਸੀਂ ਨਾ ਲਿਖ ਕੇ ਦੇ ਦਿਓ ਤੇ ਅਸੀਂ ਦੇਖ ਲਾਂਗੇ ਕੀ ਗੱਲਬਾਤ ਹੈ। ਮੈਂ ਕਿਹਾ ਵੀ ਮੇਰੇ ਕੋਲ ਤਾਂ ਕੋਈ ਹੈ ਨੀ ਗਾ ਕਾਗਜ਼ ਪੱਤਰ, ਵੀ ਤੁਸੀਂ ਲਿਖਵਾ ਦਿਓ। ਤੇ ਉਹਨਾਂ ਨੇ ਵੀ ਚਾਰ ਲਾਈਨਾਂ ਲਿਖਵਾਤੀਆਂ ਤੇ ਮੈਂ ਉਹ ਐਪਲੀਕੇਸ਼ਨ ਲੈ ਕੇ ਖੜੀ, ਉਹਨਾਂ ਨੂੰ ਤਾਂ ਉਹ ਚਲੇ ਗਏ ਸੀਗੇ। ਫਿਰ ਮੈਂ ਬਾਹਰ ਆ ਕੇ ਖੜ ਗਈ ਤੇ ਮੈਂ ਮੈਨੂੰ ਚਲੋ ਉੱਥੇ ਪੱਤਰਕਾਰ ਇਕੱਠੇ ਹੋ ਗਏ, ਜਿਵੇਂ ਮੈਂ ਉੱਥੇ ਰੋਲਾ ਪਾਈ ਜਾਂਦੀ ਸੀ, ਉਹ ਆ ਕੇ ਗੱਲਬਾਤ ਕਰਨ ਲੱਗ ਗਏ। ਤੇ ਮੈਂ ਐਸਐਸਪੀ ਮੈਡਮ ਨੂੰ ਸਿੱਧਾ ਫੋਨ ਲਾਇਆ ਡਾਇਰੈਕਟ ਉਹਨਾਂ ਨੂੰ, ਤੇ ਉਹਨਾਂ ਨੇ ਕਾਲ ਰਿਸੀਵ ਨਹੀਂ ਕੀਤੀ, ਅੱਗੇ ਫੋਰਵਰਡ ਕਰਤੀ। ਤੇ ਮੈਨੂੰ ਆ ਗਿਆ ਵੀ ਵੀਹ ਪੱਚੀ ਮਿੰਟਾਂ ਬਾਅਦ ਲੀਡਰ ਦਾ ਫੋਨ ਆਇਆ ਤੇ ਮੈਂ ਕਿਹਾ ਵੀ ਸਰ ਐਵੇਂ ਕਰਕੇ ਮੇਰੇ ਘਰ ਵਾਲੇ ਨੇ ਬਿਨਾਂ ਤਲਾਕ ਤੋਂ ਵਿਆਹ ਕਰਾ ਲਿਆਗਾ, ਅਮਨਦੀਪ ਕਾਂਸਟੇਬਲ ਜਿਹੜੀ ਬਰਖਾਸਤ ਹੈਗੀ ਹੈ, ਚਿੱਟੇ ਦੇ ਵਿੱਚ ਫੜੀ ਗਈ ਸੀਗੀ।
ਉਹਦੇ ਨਾਲ। ਕਹਿੰਦੇ ਤੁਸੀਂ ਉੱਤੇ ਆ ਜਾਓ। ਮੈਂ ਕਿਹਾ ਮੈਂ ਉੱਪਰ ਨਹੀਂ ਆਣਾਗਾ। ਕਹਿੰਦੇ ਤੁਸੀਂ ਉੱਪਰ ਆ ਜਾਓ ਤੇ ਕਾਗਜ਼ ਜਿਹੜਾ ਵੀ ਹੈ ਤੁਹਾਡੇ ਕੋਲ ਦੇ ਜਾਓ ਤੇ ਫਿਰ ਅਸੀਂ ਦੇਖ ਲੈਂਦੇ ਹਾਂ। ਮੈਂ ਕਿਹਾ ਸਰ ਮੈਂ ਉੱਤੇ ਨਹੀਂ ਆਂਦੀ ਕਿ ਤੁਸੀਂ ਥੱਲੇ ਆ ਜਾਓ, ਮੈਂ ਤਾਂ ਥੱਲੇ ਬੈਠੀ ਆ। ਤੇ ਮੁੜ ਕੇ ਉਹ ਆਏ ਨਹੀਂਗੇ, ਪਹਿਲਾਂ ਵੇਖ ਵੂਖ ਕੇ ਚਲੇ ਗਏ ਤੇ ਫਿਰ ਵਾਹਵਾ ਦੇਰ ਬਾਅਦ ਆਏ ਤੇ ਕਹਿੰਦੇ ਕੀ ਗੱਲ? ਇਹਨਾਂ ਨੂੰ ਚਲੋ ਮੀਡੀਆ ਵਾਲੇ ਖੜੇ ਸੀ, ਉਹਨਾਂ ਨੇ ਗੱਲਬਾਤ ਕੀਤੀ ਤੇ ਕਹਿੰਦਾ ਕੀ ਮਾਮਲਾ? ਮੈਂ ਕਿਹਾ ਵੀ ਆਹ ਵਾ ਗੱਲਬਾਤ ਹੈ, ਮੇਰੇ ਘਰ ਵਾਲੇ ਨੇ ਤਲਾਕ ਮੇਰੇ ਵੱਲੋਂ ਹੋਇਆ ਨਹੀਂਗਾ ਤੇ ਇਹਨੇ ਵਿਆਹ ਕਰਾ ਲਿਆਗਾ। ਵੀ ਆਪਣੇ ਹਿੰਦੂ ਸਿੱਖ ਧਰਮ ਦੇ ਵਿੱਚ ਜਿੰਨਾ ਤੱਕ ਡਿਵੋਰਸ ਨਹੀਂ ਹੁੰਦਾ, ਤਲਾਕ ਨਹੀਂ ਹੁੰਦਾਗਾ, ਕੋਈ ਵੀ ਵਿਆਹ ਨਹੀਂ ਕਰਵਾ ਸਕਦਾ। ਹਾਲਾਂਕਿ ਮੇਰਾ ਕੋਰਟ ਦੇ ਵਿੱਚ ਕੇਸ ਚੱਲੀ ਜਾਂਦਾ। ਕਹਿੰਦੇ ਕੋਈ ਨਹੀਂ ਅਸੀਂ ਦੇਖਦੇ ਹਾਂ ਜੀ। ਮੈਂ ਕਿਹਾ ਦੇਖਣਾ ਕੀ ਹੈ, ਮੈਂ ਜਦੋਂ ਤੁਹਾਨੂੰ ਸਬੂਤ ਦੇ ਰਹੀ ਹਾਂ ਫਿਰ ਤੁਸੀਂ ਇਹਦੇ 'ਚ ਦੇਖਣਾ ਤਾਂ ਕੁਛ ਰਹਿ ਨਹੀਂ ਗਿਆ, ਜਿਹੜੀ ਬਣਦੀ ਕਾਰਵਾਈ ਕਰੋ। ਕਹਿੰਦੇ ਜੀ ਕੋਈ ਨਹੀਂ ਕੋਈ ਨਹੀਂ ਅਸੀਂ ਕੋਈ ਨਹੀਂ ਅਸੀਂ ਦੇਖਦੇ ਹਾਂ ਮਾਮਲਾ। ਐਂ ਕਹਿ ਕੇ ਜੀ ਉਹ ਚਲਦੇ ਹੋ ਗਏ ਤੇ ਹਜੇ ਤੱਕ ਮੇਰੀ ਕੋਈ ਸੁਣਵਾਈ ਨਹੀਂ ਹੋਈ।
ਤੁਸੀਂ ਕੇਸ ਕਦੋਂ ਕੁ ਦਾ ਲਾਇਆ ਹੋਇਆ?
ਮੇਰਾ ਜੀ ਕੇਸ ਦੋ ਹਜ਼ਾਰ ਬਾਈ ਦਾ ਲੱਗਿਆ ਹੋਇਆ ਹੈਗਾ ਕੋਰਟ ਦੇ ਵਿੱਚ।
ਉਦੋਂ ਤੋਂ ਤੁਸੀਂ ਅਲੱਗ-ਅਲੱਗ ਹੀ ਰਹਿ ਰਹੇ ਹੋ?
ਹਾਂਜੀ, ਉਦੋਂ ਤੋਂ ਅਸੀਂ ਅੱਡ ਹੀ ਰਹਿੰਦੇ ਆ, ਮੈਂ ਕਿਰਾਏ ਤੇ ਹੀ ਰਹਿ ਰਹੀ ਹਾਂ ਤੇ ਉਹ ਅਮਨਦੀਪ ਕਾਂਸਟੇਬਲ ਜਿਹੜੀ ਬਰਖਾਸਤ ਉਹਦੇ ਨਾਲ ਰਹਿ ਰਿਹਾ। ਉਦੋਂ ਵੀ ਮੈਂ ਕਹਿੰਦੀ ਸੀਗੀ, ਦੇਖੋ ਮੈਂ ਪਿੱਛੇ ਵੀ ਤੁਹਾਡੇ ਨਾਲ ਹਨਾ ਇੰਟਰਵਿਊ ਵੀ ਹੋਇਆ, ਕਿੰਨਾ ਮੁੱਦਾ ਚੱਲਿਆਗਾ, ਉਦੋਂ ਦੀ ਮੈਂ ਇਹੀ ਗੱਲ ਕਹਿੰਦੀ ਸੀ ਇਹ ਇਕੱਠੇ ਰਹਿੰਦੇ ਨੇ, ਇਹ ਚਿੱਟਾ ਵੇਚਦੇ ਨੇ, ਇਹ ਇਕੱਠੇ ਰਹਿੰਦੇ ਨੇ। ਪਰ ਮੈਨੂੰ ਜਦੋਂ ਵੀ ਮੈਂ ਜਾਂਦੀ ਸੀ ਮੈਨੂੰ ਕਹਿੰਦੇ ਸੀ ਜੀ ਲਿਵਿੰਗ ਰਿਲੇਸ਼ਨਸ਼ਿਪ ਕੋਰਟ ਨੇ ਕਿਹਾ ਹੋਇਆ, ਤੁਸੀਂ ਜਾਓ, ਇੱਥੇ ਤੁਹਾਡੀ ਸੁਣਵਾਈ ਨਹੀਂ, ਤੁਸੀਂ ਤਾਂ ਊਂ ਹੀ ਮਾਰਦੇ ਹੋ।
ਨਹੀਂ, ਉਹ ਬੀਬਾ ਜੀ ਦਾ ਇੰਟਰਵਿਊ ਦੇ ਵਿੱਚ ਤਾਂ ਉਹ ਕਹਿੰਦੀ ਆ ਕਿ ਮੇਰਾ ਜਸਟ ਫਰੈਂਡ ਆ, ਮੈਂ ਸਾਡਾ ਸਿਰਫ ਗੱਡੀ ਦੇ ਦੇਣ ਲੈਣ ਨੂੰ ਲੈ ਕੇ ਹੀ ਗੱਲਬਾਤ ਹੋਈ ਸੀ, ਹੋਰ ਮੇਰੀ ਕੋਈ ਜਾਣਕਾਰੀ।
ਹਾਂਜੀ, ਹੁਣ ਜਿਹੜੇ ਕਈ ਕਮੈਂਟ ਕਰਦੇ ਸੀਗੇ ਘੱਟ ਤੂੰ ਵੀ ਨਹੀਂ ਗੀ, ਉਹ ਤਾਂ ਇਹ ਤਾਂ ਐਲੀਗੇਸ਼ਨ ਲਾਂਦੀ ਹੈ। ਹੁਣ ਤੁਸੀਂ ਆਪ ਹੀ ਦੇਖ ਲਓ ਵੀ ਮੈਂ ਐਲੀਗੇਸ਼ਨ ਜਿਹੜਾ ਲਾਂਦੀ ਸੀ ਉਹ ਇੱਕ ਇੱਕ ਐਲੀਗੇਸ਼ਨ ਮੇਰਾ ਲਾਇਆ ਹੋਇਆ ਨਾ, ਇੱਕ ਕੋਈ ਕਹਿੰਦਾ ਨਾ ਸੌ ਪਰਸੈਂਟ, ਮੈਂ ਹਜ਼ਾਰ ਪਰਸੈਂਟ ਉਦੋਂ ਰੋਲਾ ਪਾਉਂਦੀ ਸੀ ਤੇ ਸੱਚ ਵੀ ਸਾਬਤ ਹੋਇਆ। ਉਹ ਇੱਕ ਜਸਟ ਅ ਫਰੈਂਡ ਕਹਿੰਦੀ ਸੀ, ਉਹ ਉਦੋਂ ਤਾਂ ਇਹ ਕਹਿੰਦੀ ਸੀਗੀ ਨਿੱਜੀ ਚੈਨਲ 'ਚ ਮੱਕੜ ਸਾਹਿਬ ਨੂੰ ਕਹਿੰਦੀ ਸੀ ਮੈਂ ਕਿਹੜਾ ਫੜਿਆ ਹੋਇਆ, ਮੈਂ ਕਿਹੜਾ ਫੜਿਆ ਹੋਇਆ, ਲੈ ਜਾਵੇ ਆਪਦੇ ਘਰਾਂ ਨੂੰ। ਹੁਣ ਤਾਂ ਤੂੰ ਫੜ ਹੀ ਲਿਆ, ਹੁਣ ਤਾਂ ਕਾਗਜ਼ ਬੋਲੀ ਜਾਂਦੇ ਨੇ, ਮੈਂ ਤਾਂ ਨਹੀਂ ਉਹ ਕਾਗਜ਼ ਉੱਥੇ ਰੱਖ ਕੇ ਆਈ ਗੁਰੂ ਘਰ ਦੇ ਵਿੱਚ। Just a friend just a friend ਹੀ ਹੁੰਦਾਗਾ, ਤੂੰ ਤਾਂ ਜਸਟ ਅ ਫਰੈਂਡ ਨੂੰ ਕਲੰਕ ਲਾਤਾਗਾ। ਜੇ ਮੈਨੂੰ ਕੋਈ ਪੁੱਛੇ ਨਾ ਵੀ ਸਭ ਤੋਂ ਗੰਦੀ ਜਨਾਨੀ ਕੌਣ ਹੈ ਦੁਨੀਆ ਤੇ, ਤੇ ਇਸ ਜਿਹੜੀ ਬਰਖਾਸਤ ਕਾਂਸਟੇਬਲ ਦਾ ਨਾਮ ਸਭ ਤੋਂ ਪਹਿਲੇ ਨੰਬਰ ਤੇ ਆਊਗਾ ਮੇਰੇ ਤੋਂ, ਜੇ ਅਵਾਰਡ ਮਿਲਣਾ ਚਾਹਵੇ ਤੇ ਦੁਨੀਆ ਦੇ ਵਿੱਚ, ਕਿਉਂਕਿ ਕੋਈ ਵੀ ਇਹੋ ਜਿਹੀ ਜਨਾਨੀ ਨਹੀਂ ਹੁੰਦੀਗੀ ਵੀ ਕਿਸੇ ਦਾ ਹੱਸਦਾ ਵਸਦਾ ਘਰ ਬਰਬਾਦ ਕਰਦੇ। ਜੇ ਉਹਨੂੰ ਪਤਾ ਹੋਵੇ ਨਾ ਵੀ ਮੈਂ ਪੰਜ ਮਹੀਨੇ ਜੇਲ੍ਹ ਦੀ ਹਵਾ ਖਾ ਕੇ ਆ ਗਈ ਆ, ਦੁਨੀਆ ਭਰ ਚ ਬਦਨਾਮੀ ਹੋ ਗਈ, ਫਿਰ ਵੀ ਅਗਲੀ ਕਿਨਾਰਾ ਕਰ ਜਾਂਦੀ ਹੈ। ਪਰ ਇਹਨੂੰ ਤਾਂ ਕੋਈ ਹੈ ਹੀ ਨਹੀਂ, ਨੱਥੀ ਚੜੀ ਦਾ ਹੀ ਨਹੀਂ ਹੈਗਾ। ਕਹਿੰਦੇ ਨੇ ਨਾ ਉਹ ਪਹਿਲਾਂ ਕਹਿੰਦੇ ਹੁੰਦੇ ਸੀਗੇ ਰਾਜੇ ਮਹਾਰਾਜੇ ਜਿਹੜੀਆਂ ਰਾਣੀਆਂ ਹੁੰਦੀਆਂ ਸੀ ਨਾ, ਰਾਣੀਆਂ ਦਾ ਦਰਜਾ ਰਾਣੀਆਂ ਦਾ ਹੀ ਹੁੰਦਾ ਸੀ, ਤੇ ਜਿਹੜੀਆਂ ਵੇਸ਼ਵਾ ਹੁੰਦੀਆਂ ਸੀ ਨਾ ਉਹਨਾਂ ਨੂੰ ਵੇਸ਼ਵਾ ਹੀ ਕਿਹਾ ਜਾਂਦਾ। ਜਨਾਨੀ ਮੈਂ ਅੱਜ ਵੀ, ਹਜੇ ਮੇਰਾ ਡਿਵੋਰਸ ਨਹੀਂ ਹੋਇਆ, ਮੈਂ ਅੱਜ ਵੀ ਲਲਕਾਰ ਕੇ ਕਹਿ ਸਕਦੀ ਹਾਂ ਵੀ ਮੈਂ ਇਹਦੀ ਘਰ ਵਾਲੀ ਹਾਂ ਤੇ ਮੈਂ ਬੱਚਿਆਂ ਦੀ ਮਾਂ। ਉਹ ਕੀ ਕਹੂਗੀ? ਉਹ ਤਾਂ ਹੁਣ ਵੀ ਮੁੱਕਰਦੀ ਹੈ, ਕਹਿੰਦੇ ਜੀ ਮੇਰਾ ਵਿਆਹ ਨਹੀਂ ਹੋਇਆਗਾ। ਫਿਰ ਕੀ ਫਾਇਦਾ ਹੈ ਜੀ ਜਨਾਨੀ ਦੇ ਨਾਲ ਲਾਵਾਂ ਫੇਰੇ ਲਏ ਦਾ? ਤੁਸੀਂ ਤਾਂ ਗੁਰੂ ਘਰ ਦੇ ਜਿਹੜੇ ਮਹਾਰਾਜ ਆਪਾਂ ਜਿਨ੍ਹਾਂ ਦੇ ਆਪਾਂ ਮੱਥਾ ਟੇਕਦੇ, ਤੁਸੀਂ ਤਾਂ ਉਹਨਾਂ ਨੂੰ ਕਲੰਕ ਲਾਤਾਗਾ।
ਅੱਛਾ, ਅਜੇ ਵੀ ਉਹ ਇਹ ਕਹਿ ਰਹੀ ਹੈ ਕਿ ਮੈਂ ਵਾਈਫ ਨਹੀਂ ਆ ਉਹਦੀ?
ਹਾਂਜੀ, ਮੈਨੂੰ ਕਿਸੇ ਨੇ ਦੱਸਿਆਗਾ, ਮਤਲਬ ਆਪ ਅੱਗੇ ਨਹੀਂ ਆਈਗੀ, ਕਹਿੰਦੇ ਜੀ ਕਾਗਜ਼ ਤਾਂ ਮੇਰੇ ਹੈ ਹੀ ਨਹੀਂਗੇ, ਝੂਠੇ ਹੈਗੇ ਨੇ, ਮੇਰੇ ਤੇ ਤਾਂ ਇਲਜ਼ਾਮ ਲਾਏ ਜਾਂਦੇ ਆ, ਮੇਰਾ ਤਾਂ ਇਹਦੇ ਨਾਲ ਕੋਈ ਵਿਆਹ ਹੀ ਨਹੀਂ ਹੋਇਆਗਾ। ਦੁਰ ਫਿੱਟੇ ਮੂੰਹ ਤੁਹਾਡਾ ਇਹ ਜਿਹਾ ਦਾ ਜੇ।
ਨਹੀਂ, ਪਾਠੀ ਸਿੰਘ ਦੀ ਇੰਟਰਵਿਊ ਆ ਗਈ ਆ, ਉਹ ਕਹੀ ਜਾਂਦਾ ਕਿ ਵੀ ਸਾਨੂੰ ਝੂਠ ਬੋਲ ਕੇ ਵਿਆਹ ਕਰਾ ਗਈ।
ਉਹੀ ਤਾਂ ਗੱਲ ਹੈ ਮੈਡਮ। ਦੇਖੋ, ਪਹਿਲਾਂ ਵੀ ਇਹ ਕਹਿੰਦੀ ਸੀ ਜੀ ਚਿੱਟਾ ਮੇਰਾ ਹੈ ਹੀ ਨਹੀਂ, ਮੈਂ ਚਿੱਟਾ ਮੇਰਾ ਹੈ ਹੀ ਨਹੀਂ, ਪਹਿਲਾਂ ਵੀ ਇਹੀ ਗੱਲ ਕਹਿੰਦੀ ਸੀ, ਫਿਰ ਸਾਬਤ ਹੋ ਗਿਆ ਨਾ। ਹੁਣ ਇਹ ਕਹਿੰਦੀ ਹੈ ਜੀ ਮੈਂ ਤਾਂ ਵਿਆਹ ਹੀ ਨਹੀਂ ਕਰਾਇਆਗਾ। ਫਿਰ ਇਹਦਾ ਮਤਲਬ ਪਾਠੀ ਸਿੰਘ ਜਿਹੜੇ ਨੇ ਉਹ ਝੂਠ ਬੋਲੀ ਜਾਂਦੇ ਨੇ।
ਬਹੁਤ ਸਾਰੇ ਲੋਕ ਤੁਹਾਨੂੰ ਕਹਿੰਦੇ ਆ ਕਿ ਚਲੋ ਚੰਗਾ ਹੋਇਆ ਮਗਰੋਂ ਲੱਥਾ, ਤੁਸੀਂ ਆਪਦਾ ਖਰਚਾ ਲੈ ਕੇ ਸਾਈਡ ਤੇ ਹਟੋ। ਇਸ ਬਿਆਨ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਅੱਜ ਵੀ ਕਹਿੰਨੀ ਆ ਵੀ ਚੰਗਾ ਹੋਇਆ ਖਹਿੜਾ ਛੁੱਟਿਆ, ਮੈਨੂੰ ਕੋਈ ਇਸ ਚੀਜ਼ ਦਾ ਪਛਤਾਵਾ ਨਹੀਂਗਾ। ਦੇਖੋ, ਹਰ ਇੱਕ ਚੀਜ਼ ਦਾ ਨਾ ਟਾਈਮ ਹੁੰਦਾਗਾ। ਮੈਂ ਦੋ ਹਜ਼ਾਰ ਬਾਈ ਦੀ ਇਕੱਲੀ ਰਹਿੰਦੀ ਆ ਰਹੀ ਹਾਂ, ਮੈਨੂੰ ਪੰਜ ਸਾਲ ਹੋ ਗਏ ਨੇ, ਮੈਂ ਉਦੋਂ ਦੀ ਟਾਈਮ ਪਾਸ ਕਰਦੀ ਆ ਰਹੀ ਹਾਂ। ਜਦੋਂ ਨਾ ਇੱਕ ਕੁੱਤੇ ਨੂੰ ਨਾ ਮੂੰਹ ਮਾਰਨ ਦੀ ਆਦਤ ਪੈ ਜਾਏ ਨਾ, ਉਹ ਹਟਦਾ ਨਹੀਂ ਹੁੰਦਾ ਗਾ, ਉਹਨੂੰ ਆਦਤ ਰਹਿੰਦੀ ਹੈ, ਜਿੰਨਾ ਮਰਜ਼ੀ ਹਟਾ ਲਓ, ਠੀਕ ਹੈ। ਉਹ ਗੱਲ ਐਸੇ ਬੰਦੇ ਦੀ ਹੈਗੀ ਹੈ। ਕਈ ਚੰਗੇ ਹੋਣਗੇ, ਪਰ ਕਈ ਜਿਹੜੇ ਜਿਨ੍ਹਾਂ ਨੂੰ ਆਦਤ ਹੈ ਨਾ ਮੂੰਹ ਮਾਰਨ ਦੀ, ਉਹਨਾਂ ਨੇ ਮੂੰਹ ਮਾਰਨਾ ਹੀ ਹੈ। ਮੈਂ ਅੱਜ ਵੀ ਕਹਿੰਦੀ ਹਾਂ ਚੰਗਾ ਹੋਇਆ ਖਹਿੜਾ ਛੁੱਟਿਆਗਾ, ਪਰ ਮੈਂ ਉਦੋਂ ਇੱਕ ਘਰ ਵਾਲੀ ਦੇ ਤੌਰ ਤੇ ਮੈਂ ਇਹ ਚੀਜ਼ ਨਹੀਂ ਉਹ ਕਵਾਂਗੀ, ਪਰ ਮੈਂ ਇਸ ਟਾਈਮ ਇੱਕ ਮਾਂ, ਜਿੰਨਾ ਤੱਕ ਮੇਰੇ ਬੱਚਿਆਂ ਦਾ ਮੈਨੂੰ ਹੱਕ ਨਹੀਂ ਮਿਲਦਾਗਾ, ਮੈਂ ਉਹਨਾਂ ਤੱਕ ਚੁੱਪ ਨਹੀਂ ਰਹੂੰਗੀ, ਕਿਉਂਕਿ ਮੈਂ ਨਹੀਂ ਚਾਹੁੰਦੀ, ਮੇਰੇ ਕੋਲ ਵੀ ਧੀਆਂ ਨੇ, ਵੀ ਜੇ ਮੈਂ ਅੱਜ ਮੈਂ ਇਹ ਸਹਿਣ ਕਰ ਰਹੀ ਹਾਂ, ਕੱਲ੍ਹ ਨੂੰ ਮੇਰੇ ਧੀਆਂ ਵੀ ਸਹਿਣ ਕਰਨਗੀਆਂ। ਵੀ ਮੈਂ ਉਹ ਕੁੜੀ ਨਹੀਂ ਹੈਗੀ ਵੀ ਮੈਂ ਮਾਂ ਦੀ ਬੁੱਕਲ ਦੇ ਵਿੱਚ ਬਹਿ ਕੇ ਚਾਰ ਦਿਨ ਹੰਝੂ ਡੋਲ ਲੂੰਗੀ ਤੇ ਚੱਲ ਕੋਈ ਨਾ ਕਹਿ ਕੇ ਸਾਰ ਦੂੰਗੀ। ਨਾ, ਮੈਂ ਕੋਈ ਨਾ ਕਹਿ ਕੇ ਸਾਰਨਾ ਨਹੀਂਗਾ। ਮੈਂ ਤੁਹਾਡੇ ਚੈਨਲ ਰਾਹੀਂ ਵੀ ਕਹਿ ਰਹੀ ਹਾਂ ਵੀ ਮੈਂ ਮੇਰੇ ਬੱਚਿਆਂ ਦਾ ਜਿੰਨਾ ਤੱਕ ਹੱਕ ਨਹੀਂ ਮਿਲਦਾ, ਮੈਨੂੰ ਕੋਰਟ ਨਹੀਂ ਦਵਾਉਂਦਾ, ਮੈਂ ਉਹਨਾਂ ਤੱਕ ਚੁੱਪ ਨਹੀਂ ਰਹੂੰਗੀ। ਇਹ ਐਲੀਗੇਸ਼ਨ ਨਹੀਂ ਸੀ, ਇਹ ਸੱਚਾਈ ਸੀਗੀ ਵੀ ਆਪਣੇ ਸਿੱਖ ਹਿੰਦੂ ਧਰਮ ਦੇ ਵਿੱਚ ਲਾਵਾਂ ਫੇਰੇ ਜਿੰਨਾ ਤੱਕ ਤਲਾਕ ਨਹੀਂ ਹੁੰਦਾ, ਉਹਨਾਂ ਤੱਕ ਕਿਸੇ ਨਾਲ ਆਪਾਂ ਵਿਆਹ ਨਹੀਂ ਕਰਾ ਸਕਦੇਗੇ। ਇਹ ਕਾਨੂੰਨੀ ਅਪਰਾਧ ਹੈ। ਪੁਲਿਸ ਹੁਣ ਕੰਨੀ ਕਤਰਾਵੇ ਨਾ ਕਤਰਾਵੇ, ਮੈਨੂੰ ਮਤਲਬ ਨਹੀਂ, ਪਰ ਮੈਂ ਆਪਦਾ ਹੱਕ ਲੈ ਕੇ ਛੱਡੂੰਗੀ।
ਭੈਣੇ, ਕਾਨੂੰਨ ਜਿਹੜੇ ਨਜਾਇਜ਼ ਰਿਸ਼ਤੇ ਆ ਉਹਨਾਂ ਨੂੰ ਮਨਜ਼ੂਰੀ ਦੇ ਦਿੰਦਾ ਹੈ। ਜਿਵੇਂ ਤੁਸੀਂ ਲਿਵ ਇਨ ਦੀ ਗੱਲ ਕੀਤੀ ਵੀ ਪਹਿਲਾਂ ਲਿਵ ਇਨ 'ਚ ਰਹਿੰਦਾ ਸੀ, ਮੈਂ ਜਦੋਂ ਕਿਤੇ ਜਾਂਦੀ ਸੀ ਕਿਸੇ ਕੋਲ ਦੱਸਦੀ ਸੀ ਤੇ ਉਹ ਕਹਿ ਦਿੰਦੇ ਸੀ ਵੀ ਅਸੀਂ ਲਿਵ ਇਨ ਵਾਲਿਆਂ ਨੂੰ ਕਿਵੇਂ ਰੋਕ ਸਕਦੇ ਹਾਂ, ਕਹਿੰਦੇ ਹੋਣੇ ਆ ਤੁਹਾਨੂੰ ਵੀ। ਤੇ ਦੂਜੇ ਪਾਸੇ ਇਹ ਚੀਜ਼ਾਂ ਦੀ ਕਈ ਵਾਰੀ ਜਿਹੜਾ ਮਤਲਬ ਘਰ ਵਾਲਾ ਹੁੰਦਾ ਜਾਂ ਘਰ ਵਾਲੀ ਹੁੰਦੀ ਹੈ, ਉਹਨਾਂ ਨੂੰ ਇਹਦਾ ਬਹੁਤ ਬੁਰਾ ਅੰਜਾਮ ਭੁਗਤਣਾ ਪੈਂਦਾ ਹੈ। ਜਿਵੇਂ ਤੁਸੀਂ ਇਕੱਲੇ ਬੱਚੇ ਪਾਲ ਰਹੇ ਹੋ ਕਿਸੇ ਕਿਸੇ ਨੂੰ ਆਪਣੀ, ਜਿਵੇਂ ਪਿੱਛੇ ਫਰੀਦਕੋਟ ਘਟਨਾ ਵਾਪਰੀ, ਜਾਨ ਹੀ ਗਵਾਉਣੀ ਪਈ।
ਜੀ, ਹਾਂਜੀ ਹਾਂਜੀ।
ਮਤਲਬ ਸਾਡੇ ਸਾਡੀ ਸੱਭਿਅਤਾ 'ਚ ਜਾਂ ਸਾਡੇ ਸੱਭਿਆਚਾਰ 'ਚ ਇਹ ਚੀਜ਼ ਹੋਣੀ ਚਾਹੀਦੀ ਸੀ ਜਾਂ ਨਹੀਂ ਹੋਣੀ ਚਾਹੀਦੀ ਸੀ?
ਦੇਖੋ, ਹੋਣੀ ਤਾਂ ਨਹੀਂ ਚਾਹੀਦੀ ਸੀ, ਪਰ ਕਹਿੰਦੇ ਨੇ ਨਾ ਜਿਵੇਂ ਜਿਵੇਂ ਬੰਦਾ ਅੱਗੇ ਵੱਧਦਾ ਜਾਂਦਾਗਾ, ਸਮੇਂ ਦੇ ਅਨੁਸਾਰ ਬੰਦਾ ਉਵੇਂ ਚੇਂਜ ਹੁੰਦਾ ਜਾਂਦਾ। ਐ ਤਾਂ ਹੁਣ ਪਹਿਲਾਂ ਕਹਿੰਦੇ ਸੀ ਸਿਰ ਤੋਂ ਚੁੰਨੀ ਲਾਹਣੀ ਨਹੀਂ, ਅੱਜ ਕੱਲ੍ਹ ਤਾਂ ਸਹੁਰਿਆਂ ਦੇ ਅੱਗੇ ਵੀ ਚੁੰਨੀ ਲਾਹੇ ਤੋਂ ਬਗੈਰ ਤੁਰੇ ਫਿਰਦੇ ਆ, ਹਨਾ। ਇਹ ਹੁਣ ਸਮਾਜ ਦੇ ਨਾਲ ਆਪਾਂ ਉਵੇਂ ਉਵੇਂ ਚੱਲੀ ਜਾਂਦੇ ਆ।
ਨਹੀਂ, ਨੁਕਸਾਨ ਤਾਂ ਹੋ ਰਿਹਾ ਨਾ ਜੇ ਅਸੀਂ ਬਦਲੇ ਆ ਤਾਂ।
ਨੁਕਸਾਨ ਤਾਂ ਬਹੁਤ ਹੋ ਰਿਹਾ ਗਾ। ਨੁਕਸਾਨ ਕਿਆ, ਪਹਿਲਾਂ ਜਿੰਨਾ ਤੱਕ ਮਤਲਬ ਅਰਥੀ ਨਹੀਂ ਘਰੋਂ ਜਾਂਦੀ ਸੀ, ਉਹਨਾਂ ਤੱਕ ਮਤਲਬ ਘਰੇ ਉਹ ਚੁੱਲ੍ਹਾ ਕੀ ਚਾਰ ਦਿਨ ਚੁੱਲ੍ਹਾ ਨਹੀਂ ਬਲਦਾ ਸੀ। ਅੱਜ ਕੱਲ੍ਹ ਤਾਂ ਜੀ ਡੈੱਡ ਬੋਡੀ ਪਈ ਹੁੰਦੀ ਆ, ਆਪਾਂ ਰੀਲਾਂ ਪਾਉਂਦੇ ਆ, ਚਾਹੇ ਮੈਂ ਹੀ ਆ, ਆਪਾਂ ਕਹਿੰਦੇ ਆ ਜੀ ਸਾਡਾ ਫਲਾਣਾ ਬੰਦਾ ਜੀ ਸਵਰਗਵਾਸ ਹੋ ਗਿਆ, ਨੈੱਟ ਤੇ ਚਾੜ ਦਿੰਦੇ ਆ। ਪਹਿਲਾਂ ਇਹ ਚੀਜ਼ਾਂ ਕਿੱਥੇ ਸੀਗੀਆਂ? ਉਵੇਂ ਉਵੇਂ ਸਮੇਂ ਦੇ ਨਾਲ ਇਹ ਚੀਜ਼ਾਂ ਨਾ ਬਦਲੀ ਜਾਂਦੀਆਂ ਨੇ, ਪਰ ਇਹਦੇ ਵਿੱਚ ਨਾ ਬੰਦੇ ਦਾ ਕੁਛ ਨਹੀਂ ਜਾ ਰਿਹਾ, ਨਾ ਹੀ ਜਨਾਨੀ ਦਾ। ਜਿਹੜੇ ਵਿੱਚ ਜਵਾਕ ਨੇ ਨਾ, ਉਹ ਪਿੱਛੇ ਜਾ ਰਹੇ ਆ, ਕਿਉਂਕਿ ਕੋਰਟ ਕਚਹਿਰੀਆਂ ਦੇ ਵਿੱਚ ਫਾਈਲਾਂ ਬੜੀਆਂ ਦਸ ਦਸ ਸਾਲ ਦੀਆਂ ਪਈਆਂ ਹੋਈਆਂ ਨੇ, ਭਰੀਆਂ ਹੋਈਆਂ ਨੇ। ਨਾ ਤਾਂ ਜੇ ਹੁਣ ਮਾਂ ਦੇ ਕੋਲ ਬੱਚੇ ਹੈ, ਬਾਈ ਚਾਂਸ ਮੈਂ ਹੁਣ ਮੈਂ ਹੀ ਆ, ਮੈਂ ਪਾਸਪੋਰਟ ਬਣਵਾਉਣਾ ਬੱਚੇ ਦਾ, ਠੀਕ ਹੈ, ਹੁਣ ਮੈਨੂੰ ਕੀ ਕਹਿਣਗੇ, ਤੁਹਾਡਾ ਰੌਲਾ ਚੱਲਦਾ? ਹਾਂਜੀ ਸਾਡਾ ਕੋਰਟ। ਫਿਰ ਕਹਿਣਗੇ ਜਦ ਡਿਵੋਰਸ ਦਾ ਕਾਗਜ਼ ਲੈ ਕੇ ਆਓ ਤਾਂ ਹੋਊਗਾ, ਜਾਂ ਬੰਦਾ ਜੇ ਮਰ ਗਿਆ ਉਹਦੀ ਡੈਥ ਸਰਟੀਫਿਕੇਟ ਲੈ ਕੇ ਆਓ ਤਾਂ। ਮਤਲਬ ਉਹਦੇ ਕਰਕੇ ਨਾ ਜਿਹੜਾ ਬੱਚਿਆਂ ਦਾ ਫਿਊਚਰ ਹੈ ਨਾ ਉਹ ਖਰਾਬ ਹੋ ਰਿਹਾਗਾ।
ਉਹ ਵੀ ਖਰਾਬ ਆ।
ਮੈਂ ਆ ਮੈਂ ਜੀ ਚਾਰ ਦਿਨ ਰੋਕ ਕੇ ਕੋਈ ਬੰਦਾ ਉੱਡ ਕੇ ਬਹਿ ਜੂੰਗੀ, ਉਵੇਂ ਉਹ ਬੰਦਾ ਹੈ ਕੋਈ ਜਨਾਨੀ ਲੈ ਕੇ ਬਹਿ ਜੂਗਾ, ਪਰ ਉਹ ਜਿਹੜੀ ਅਸਲ ਮਾਂ ਦਾ ਪਿਆਰ ਉਹ ਜਵਾਕਾਂ ਨੂੰ ਨਹੀਂ ਕਦੀ ਵੀ ਮਿਲਦਾਗਾ। ਕਿਉਂਕਿ ਤੁਸੀਂ ਪਿੱਛੇ ਜੇ ਦੇਖੋ, ਚਲੋ ਹੁਣ ਤੁਸੀਂ ਗੱਲ ਕੀਤੀ ਫਰੀਦਕੋਟ ਦੀ, ਆ ਤੇਰਾਂ ਸਾਲ ਦੀ ਜਿਹੜੀ ਬੱਚੀ ਨਾਲ ਇਹ ਕੰਮ ਹੋਇਆਗਾ ਪੜੋਸੀ ਵੱਲੋਂ ਹੋਇਆ ਨਾ। ਆਪਾਂ ਇਹ ਸਮਾਜ ਅੱਗੇ ਅੱਗੇ ਵਧੀ ਜਾਂਦਾ। ਆਪਾਂ ਪਹਿਲਾਂ ਕਹਿੰਦੇ ਸੀ ਆਪਣੇ ਪੜੋਸੀ ਬੜੇ ਚੰਗੇ ਨੇ, ਆਂਢ ਗੁਆਂਢ ਚੰਗਾ, ਅੱਧੀ ਰਾਤ ਨੂੰ ਆਵਾਜ਼ ਮਾਰਾਂਗੇ। ਹੁਣ ਤਾਂ ਆਪਾਂ ਕਹਿੰਦੇ ਆ ਪੜੋਸੀ ਸਾਡੇ ਨੇੜੇ ਤੇੜੇ ਨਾ ਦਿਖੇ। ਉਹ ਇੱਕ ਵਿਸ਼ਵਾਸ, ਆਪਾਂ ਕਹਿੰਦੇ ਸੀ ਮੈਂ ਆਈ ਪੰਜ ਮਿੰਟ ਮਾੜਾ ਧਿਆਨ ਰੱਖਿਆ ਜੀ ਜਵਾਕਾਂ ਦਾ। ਹੁਣ ਤਾਂ ਆਪਾਂ ਕਹਿੰਦੇ ਆ ਵੀ ਅਸੀਂ ਨਾਲ ਜਾਵਾਂਗੇ ਤੇ ਨਾਲ ਇੱਕ ਪਲ ਇੱਕ ਵੱਲੋਂ ਤਾਂ ਆਪਾਂ ਕਹਿ ਰਹੇ ਆ ਕੁੜੀਆਂ ਉੱਡਣ, ਕੁੜੀਆਂ ਜਹਾਜ਼ ਚਲਾਣ, ਤੇ ਇੱਕ ਪਾਸੇ ਕਹਿ ਰਹੇ ਆ ਨਾ ਮਾਂ ਨਾਲ ਜਾਊਗੀ ਕੁੜੀ ਨੂੰ ਛੱਡਣ ਵਾਸਤੇ। ਨਹੀਂ, ਐ ਨਹੀਂ ਹੋਣਾ ਚਾਹੀਦਾਗਾ। ਜਿਹੜਾ ਬੰਦਾ ਜਦੋਂ ਗੁਨਾਹ ਕਰਦਾ ਹੈ ਨਾ, ਉਹਨੂੰ ਮੌਕੇ ਤੇ ਦੁਬਈ ਵਰਗੇ ਸ਼ਹਿਰਾਂ 'ਚ ਤੁਸੀਂ ਦੇਖ ਲਓ, ਬਾਹਰਲੀਆਂ, ਉੱਥੇ ਨਾਲ ਦੀ ਨਾਲ ਸਜ਼ਾ ਹੈ, ਇੰਨਾ ਮੌਕਾ ਦਿੰਦੀ ਨਹੀਂ ਸਰਕਾਰ। ਜੇ ਇੱਕ ਦੋ ਵੀ ਇਹੋ ਜਿਹੇ ਕਰਦੇ ਨਾ ਵੀ ਜਦੋਂ ਮੌਕੇ ਤੇ ਇਹ ਕਾਂਡ ਕੀਤਾ ਗਾ ਉਹਨਾਂ ਨੂੰ ਲਟਕਾ ਕੇ ਤੇ ਇੱਕ ਮਿਸਾਲ ਪੈਦਾ ਕਰਦੇ ਨੇ, ਸ਼ਾਇਦ ਚਾਰ ਪਿੰਡ ਇਹ ਸੋਚਣਗੇ ਵੀ ਅਸੀਂ ਇਹ ਕਰਤੂਤ ਨਾ ਕਰੀਏ, ਫਲਾਣੇ ਪਿੰਡ ਦੇ ਵਿੱਚ ਆ ਬੰਦੇ ਨਾਲ ਆਹ ਕੁਛ ਹੋਇਆਗਾ, ਸ਼ਾਇਦ ਕੁਛ ਪੰਜਾਹ ਪਰਸੈਂਟ ਸੁਧਾਰ ਆ ਜੇ। ਨਹੀਂ ਤਾਂ ਦੇਖੋ ਉਹ ਗੱਲ ਸੱਚੀ ਸੀਗੀ ਪੁਰਾਣਿਆਂ ਦੀ ਵੀ ਬਾਰਾਂ ਸਾਲ ਦੀ ਕੁੜੀ ਨਾਨੀ ਬਣੂਗੀ, ਤਾਂ ਉਹ ਇਸ ਟਾਈਮ ਚੱਲ ਰਿਹਾਗਾ।
ਹੂੰ ਤੁਸੀਂ ਵੂਮਨ ਕਮਿਸ਼ਨਰ ਕੋਲ ਨਹੀਂ ਗਏ? ਕਿਉਂਕਿ ਤੁਹਾਡਾ ਜਿਹੜਾ ਮਾਮਲਾ ਹੈ ਇਹਦੇ ਉੱਤੇ ਅਕਸਰ ਉਹ ਬਹੁਤ ਸਖਤ ਹੁੰਦੇ ਆ, ਬੋਲਦੇ ਵੀ ਰਹਿੰਦੇ ਆ ਕਿ ਨਜਾਇਜ਼ ਰਿਸ਼ਤਿਆਂ ਕਰਕੇ ਪਤਨੀ ਜਾਂ ਪਤੀ ਬਹੁਤ ਪਿਸਦੇ ਆ, ਬੱਚੇ ਬਹੁਤ ਪਿਸਦੇ ਆ।
ਵੂਮਨ ਕਮਿਸ਼ਨਰ ਮੈਡਮ ਦੀ ਤੁਸੀਂ ਗੱਲ ਕੀਤੀ, ਮੈਂ ਕੱਲ ਹੀ ਉਹਨਾਂ ਦਾ ਇੱਕ ਇੰਟਰਵਿਊ ਦੇਖੀ ਜਾਂਦੀ ਸੀ, ਮੇਰੇ ਕੋਲ ਸਕਰੀਨਸ਼ਾਟ ਵੀ ਪਿਆਗਾ। ਉਹ ਕਹਿੰਦੇ ਵੀ ਜਿਹੜੇ ਮਤਲਬ ਬਾਪ ਹੈਗਾਗਾ ਤੇ ਉਹ ਉਹ ਮਤਲਬ ਜੇ ਹਸਬੈਂਡ ਵਾਈਫ ਦਾ ਰੋਲਾ ਚੱਲੀ ਜਾਂਦਾ ਨਾ, ਤੇ ਜਿਹੜੀ ਕਸਟਡੀ ਹੈ ਉਹ ਮਾਂ ਦੇ ਕੋਲ ਹੀ ਰਹੂਗੀ, ਕਿਉਂਕਿ ਮਾਂ ਨੂੰ ਪਤਾ ਹੁੰਦਾ ਮੇਰੇ ਬੱਚੇ ਨੂੰ ਕਿਵੇਂ ਸੰਭਾਲਣਾ। ਪਰ ਆਪਾਂ ਜੇ ਕੋਰਟ ਕਚਹਿਰੀਆਂ ਦੇ ਰਾਹ ਚੱਲਾਂਗੇ ਉਹ ਨਹੀਂਗਾ। ਪਰ ਜਿਹੜਾ ਅਧਿਕਾਰ ਬਰਾਬਰ ਦਾ ਘਰ ਦੇ ਵਿੱਚ ਘਰ ਵਾਲੀ ਦਾ ਹੁੰਦਾ, ਜਿੰਨਾ ਤੱਕ ਕੋਰਟ ਵੱਲੋਂ ਤਲਾਕ ਨਹੀਂ ਹੁੰਦਾਗਾ ਉਹਨਾਂ ਤੱਕ ਘਰ ਵਿੱਚ ਘਰ ਵਾਲੀ ਰਹਿ ਸਕਦੀ ਹੈ। ਤੇ ਮੈਂ ਇਹ ਗੱਲ ਕੱਲ ਵੀ ਮੁਲਾਜ਼ਮਾਂ ਨੂੰ ਕਹੀ ਸੀ ਵੀ ਹੁਣ ਕੰਨੀ ਕਤਰਾਈ ਜਾਂਦੇ ਨੇ। ਮੈਂ ਕਿਹਾ ਵੀ ਮੇਰਾ ਤਲਾਕ ਨਹੀਂ ਹੋਇਆ, ਬਾਰਾਂ ਸਾਲ ਹੋ ਗਏ ਨੇ ਵਿਆਹ ਦੇ, ਮੈਂ ਬਰਾਬਰ ਦੀ ਹੱਕਦਾਰ ਹਾਂ। ਜੇ ਆਪਾਂ ਕਹੀਏ ਨਾ ਵੀ ਸਹੁਰੇ ਦੇ ਨਾਮ ਤੇ ਜਗ੍ਹਾ ਹੈ ਜਾਂ ਕਿਸੇ ਹੋਰ ਦੇ, ਫਿਰ ਵੀ ਆਪਾਂ ਸੋਚਦੇ ਹਾਂ ਵੀ ਦਾਦੇ ਦੀ ਜਾਇਦਾਦ ਹੈ ਨਾ ਪੋਤਰੇ ਨੂੰ ਮਿਲਣੀ ਚਾਹੀਦੀ ਹੈ, ਆਪਾਂ ਨੂੰ ਸਭ ਨੂੰ ਪਤਾ। ਪਰ ਜੇ ਬੰਦੇ ਦੀ ਜਾਇਦਾਦ ਹੈ ਨਾ ਉਹਦੇ ਨਾਮ ਬੋਲਦੀ ਹੈ ਤਾਂ ਉਹਦੇ 'ਚ ਬਰਾਬਰ ਜਨਾਨੀ ਦਾ ਹੱਕ ਹੁੰਦਾਗਾ। ਤਾਂ ਮੈਂ ਇਹੀ ਗੱਲ ਕਹੀ ਸੀ ਵੀ ਮੈਂ ਕਿਰਾਏ ਤੇ ਰਹਿ ਰਹੀ ਹੈਗੀ ਆ, ਸਭ ਨੂੰ ਪਤਾ ਮੈਂ ਕਿਰਾਏ ਤੇ ਰਹਿ ਰਹੀ ਆ, ਮੇਰੇ ਕੋਲ ਬੱਚਿਆਂ ਨੇ ਕੋਈ ਓਸ ਨਹੀਂਗਾ, ਮੈਨੂੰ ਘਰ ਦੇ ਵਿੱਚ ਵਾੜਿਆ ਜਾਵੇ। ਪਰ ਉਹ ਜੀ ਤੁਸੀਂ ਕੋਰਟ 'ਚ ਜਾਓ ਜੀ, ਤੁਸੀਂ ਕੋਰਟ 'ਚ ਜਾਓ। ਜਦੋਂ ਵੂਮਨ ਕਮਿਸ਼ਨਰ ਇਹ ਗੱਲ ਕਹਿ ਰਹੀ ਹੈ ਖੁਦ, ਤੇ ਫਿਰ ਹੁਣ ਵੂਮਨ ਕਮਿਸ਼ਨਰ ਕੋਲ ਸਾਰੀਆਂ ਨਿਊਜ਼ਾਂ ਪਹੁੰਚ ਹੀ ਗਈਆਂ ਨੇ, ਤੇ ਹਜੇ ਤੱਕ ਮੈਂ ਇਹ ਵੇਟ ਕਰ ਰਹੀ ਹਾਂ ਵੀ ਉਹ ਮੇਰੀ ਜਿਹੜੀ ਬੋਲ ਬਾਣੀ, ਜਿਹੜੀ ਮੇਰੀ ਇਹ ਗੱਲਬਾਤ ਹੈ, ਕਦੋਂ ਉਹਨਾਂ ਦੇ ਕੰਨਾਂ 'ਚ ਪਹੁੰਚੂਗੀ ਤੇ ਕਦੋਂ ਕਹਿਣਗੇ ਪ੍ਰਸ਼ਾਸਨ ਨੂੰ ਵੀ ਹਾਂ ਹਜੇ ਤਲਾਕ ਨਹੀਂ ਹੋਇਆਗਾ ਤੇ ਇਹ ਇਹਨਾਂ ਨੇ ਵੀ ਤਲਾਕ ਤੋਂ ਬਗੈਰ ਵਿਆਹ ਕਰਾਇਆਗਾ ਤੇ ਇਹਨਾਂ ਦਾ ਪਰਚਾ ਕੱਟਿਆ ਜਾਵੇ ਤੇ ਇਸ ਕੁੜੀ ਨੂੰ ਉਹਨਾਂ ਚ ਘਰ ਦੇ ਵਿੱਚ ਵਾੜਿਆ ਜਾਵੇ। ਪਰ ਹਜੇ ਕੋਈ ਸੁਣਵਾਈ ਨਹੀਂ ਗੀ।
ਤੁਸੀਂ ਕਿੱਥੇ ਕਿੱਥੇ, ਇੱਕ ਪਿਓ ਦੀ ਛਾਂ ਬਹੁਤ ਜ਼ਰੂਰੀ ਹੁੰਦੀ ਹੈ, ਧੀਆਂ ਨੇ ਤੁਹਾਡੇ ਦੋ, ਕਿੱਥੇ ਕਿੱਥੇ ਨਾਲ ਤੁਰੋਗੇ? ਕੱਲ੍ਹ ਨੂੰ ਜਵਾਨ ਹੋਣਗੀਆਂ, ਬਾਹਰ ਅੰਦਰ ਵੀ ਉਹਨਾਂ ਨੇ ਜਾਣਾ, ਤੇ ਜ਼ਮਾਨਾ ਜਾਂ ਜਿਵੇਂ ਆਪਾਂ ਖਬਰਾਂ 'ਚ ਗੱਲ ਕਰ ਰਹੇ ਸੀ, ਮਾਹੌਲ ਦੇਖ ਕੇ ਡਰ ਲੱਗਦਾ ਕਿ ਮੈਂ ਇਕੱਲੀ ਕਿੱਦਾਂ ਸਰਵਾਈਵ ਕਰੂੰਗੀ?
ਨਹੀਂ, ਮੈਨੂੰ ਇਸ ਚੀਜ਼ ਦਾ ਕੋਈ ਵੀ ਡਰ ਨਹੀਂਗਾ। ਜੇ ਮਾਂ ਨੌ ਮਹੀਨੇ ਪੇਟ ਵਿੱਚ ਬੱਚਾ ਰੱਖ ਸਕਦੀ ਹੈ ਨਾ, ਉਹ ਪੀੜਾਂ ਇੱਕ ਦਿਨ ਦੀ ਸਹਿਣ ਕਰ ਸਕਦੀ ਹੈ ਨਾ ਜਦੋਂ ਮਰਨ ਕਿਨਾਰੇ, ਤੇ ਉਹਨੂੰ ਇਹ ਚੀਜ਼ਾਂ ਕੁਛ ਨਹੀਂ ਲੱਗਦੀਆਂ ਮੇਰੇ ਹਿਸਾਬ ਨਾਲ, ਕਿਉਂਕਿ ਮੇਰੇ ਨਾਲ ਬੀਤੀਆਂ ਨੇ। ਮੈਨੂੰ ਇਹ ਚੀਜ਼ਾਂ ਕੋਈ ਮੈਟਰ ਨਹੀਂ ਕਰਦੀਆਂ, ਕਿਉਂਕਿ ਮੈਂ ਜਿਵੇਂ ਖੁਦ ਆਪ ਦਾ ਦੇਖ ਰਹੀ ਹਾਂ, ਮੇਰੇ ਬੱਚੇ ਵੀ ਉਵੇਂ ਉਵੇਂ ਮੇਰੇ ਨਾਲ ਚੱਲ ਰਹੇ ਨੇ। ਦੇਖੋ, ਜਿਹਨਾਂ ਆਪਾਂ ਜੇ ਕਹੀਏ ਪਿਓ ਦਾ ਸਹਾਰਾ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਨ੍ਹਾਂ ਦੇ ਮਰ ਜਾਂਦੇ ਆ, ਬਹੁਤ ਫੌਜੀ ਵੀਰ ਨੇ ਜਿਹੜੇ ਸ਼ਹੀਦ ਹੋ ਜਾਂਦੇ ਨੇ, ਫਿਰ ਉਹਨਾਂ ਦੀ ਜਨਾਨੀਆਂ ਵੀ ਇਕੱਲੇ ਬੱਚੇ ਨਹੀਂ ਪਾਲਦੀਆਂ, ਫਿਰ ਉਹ ਇਹ ਸੋਚਦੀਆਂ ਨੇ ਵੀ ਸ਼ਾਇਦ ਮੇਰਾ ਘਰ ਵਾਲਾ ਮਰ ਗਿਆ ਤੇ ਕਿਉਂ ਨਾ ਮੈਂ ਬੰਦਾ ਓਟ ਲਾਂ। ਇਹ ਆਪਣਾ ਵਹਿਮ ਹੈਗਾ ਗਾ, ਦਿਮਾਗ 'ਚ ਇੱਕ ਭਰਿਆ ਹੋਇਆਗਾ। ਉਹ ਇੱਕ ਆਪਣੇ ਤੇ ਹੈ ਵੀ ਆਪਾਂ ਕਈ ਵਾਰੀ ਆਪਾਂ ਨੂੰ ਹੁੰਦਾ ਗਾ ਆਪਾਂ ਸਹਾਰੇ ਦੀ ਲੋੜ ਪੈ ਜਾਂਦੀ ਹੈ, ਕਿਉਂਕਿ ਬੱਚੇ ਵੀ ਗਾਂਹ ਆਪਦਾ ਮਤਲਬ ਪਰਿਵਾਰ ਵਸਾ ਲੈਂਦੇ ਆ ਤੇ ਫਿਰ ਮੌਕੇ ਤੇ ਆਪਾਂ ਰਹਿ ਜਾਂਦੇ, ਆਪਾਂ ਨੂੰ ਆਂਦਾ ਕੋਈ ਨਾ ਕੋਈ ਸਹਾਰਾ ਹੋਵੇ ਆਪਣੇ ਕੋਲ, ਆਪਾਂ ਇਹ ਚੀਜ਼ ਸੋਚ ਲੈਂਦੇ ਹਾਂ। ਪਰ ਆਪਾਂ ਜੇ ਸੋਚੀਏ ਵੀ ਜ਼ਮਾਨਾ ਬਹੁਤ ਗੰਦਾ ਹੈਗਾ, ਐਂ ਤਾਂ ਜੀ ਫੋਰਨ ਕੰਟਰੀਆਂ ਦੇ ਵਿੱਚ ਮਾਂ-ਬਾਪ ਖੁਦ ਕੁੜੀਆਂ ਨੂੰ ਝਾੜ ਚੜ੍ਹ ਕੇ ਆਈ ਜਾਂਦੇ ਨੇ ਵੀ ਜਾਓ ਕਮਾਓ, ਤੁਸੀਂ ਆਜ਼ਾਦ ਹੋ। ਫਿਲਮ ਇੰਡਸਟਰੀਆਂ ਵਿੱਚ ਕੁੜੀਆਂ ਕੰਮ ਕਰ ਰਹੀਆਂ ਨੇ, ਰੇਲ ਗੱਡੀਆਂ ਕੁੜੀਆਂ ਚਲਾ ਰਹੀਆਂ ਨੇ। ਫਿਰ ਆਪਾਂ ਹਰ ਜਗ੍ਹਾ ਤੇ ਬੱਚਿਆਂ ਦੇ ਨਾਲ ਨਹੀਂ ਰਹਿ ਸਕਦੇ, ਉਹਨਾਂ ਨੂੰ ਆਪ ਖੁਦ ਮਜ਼ਬੂਤ ਬਣਾਈਏ ਵੀ ਉਹ ਆਪਦੀ ਲੜਾਈ ਆਪ ਲੜਨ ਜੋਗੇ ਹੋਵੇ। ਮੈਂ ਪਹਿਲਾਂ ਵੀ ਇੱਕ ਵੀਡੀਓ ਵੀ ਪਾਈ ਸੀ, ਮੈਂ ਹੁਣ ਵੀ ਇਹ ਗੱਲ ਕਹਿੰਦੀ ਹਾਂ, ਜੇ ਆਪਾਂ ਦਸ ਹਜ਼ਾਰ ਦਾ ਫੋਨ ਲੈ ਕੇ ਦੇ ਸਕਦੇ ਨਾ, ਤੇ ਜੇ ਆਪਾਂ ਪੰਜ ਹਜ਼ਾਰ ਦਾ ਕੱਟਾ ਵੀ ਲੈ ਦਾਂਗੇ ਨਾ, ਵੀ ਰਾਹ ਵਿੱਚ ਕੋਈ ਤੇ ਨਾ ਹਰਕਤ ਕਰਦਾ, ਇੱਕ ਵਾਰ ਠੋਕ ਕੇ ਆਈ, ਕੋਈ ਨਹੀਂ ਰਹਿ ਗਈ ਕੋਰਟ ਕਚਹਿਰੀ ਦੀ, ਜਿੱਥੇ ਫਾਈਲਾਂ ਵੀ ਅੱਗੇ ਪਈਆਂ ਨੇ ਉੱਥੇ ਕਿਤਵੀਂ ਹੋਰ ਸਰੀ।
ਹੂੰ ਅੱਛਾ, ਇੰਨੇ ਮਤਲਬ ਬੋਲਡ ਬਣਾ ਰਹੇ ਹੋ ਆਪਣੇ ਬੱਚੇ।
ਹਾਂਜੀ ਹਾਂਜੀ, ਮੈਂ ਤਾਂ ਕਹਿ ਰੱਖਿਆਗਾ, ਸਪਸ਼ਟ ਸਪਸ਼ਟ ਕਹਿ ਰੱਖਿਆਗਾ, ਕੋਈ ਵੀ ਅੱਜ ਗੱਲ ਹੈ ਡਰਨ ਦੀ ਲੋੜ ਨਹੀਂਗੀ। ਮੈਨੂੰ ਆ ਕੇ ਦੱਸਣਾ ਹੈ ਵੀ ਇਹ ਗੱਲਬਾਤ ਹੈ, ਸੁਣੂਗੀ, ਉਹ ਚ ਬਾਅਦ ਚ ਦੇਖੂੰਗੀ ਕਿੰਦੀ ਗਲਤੀ ਹੈ ਕਿੰਦੇ ਨਹੀਂ। ਮੈਂ ਸਾਥ ਨਹੀਂ ਦਊਂਗੀ, ਜੇ ਤੇਰੀ ਗਲਤੀ ਹੈ ਤੇਰੇ ਲਪੇੜਾ ਪਊਗਾ, ਜੇ ਉਹਦੀ ਗਲਤੀ ਉਹਦੇ ਦੋ ਲਪੇੜੇ ਪੈਣਗੇ।
ਆਖਰੀ ਸਵਾਲ, ਤੁਹਾਨੂੰ ਕੀ ਲੱਗਦਾ ਕਿ ਅਮਨਦੀਪ ਕੌਰ ਇੰਨੀਆਂ ਉਲਝਣਾਂ 'ਚ ਕਿਉਂ ਪੈਂਦੀ ਹੈ? ਪਹਿਲਾਂ ਚਿੱਟੇ ਦੀ ਗੱਲ ਹੁੰਦੀ ਹੈ, ਫਿਰ ਭ੍ਰਸ਼ਟਾਚਾਰ ਦੀ ਗੱਲ ਹੁੰਦੀ ਹੈ, ਫਿਰ ਕਰੈਕਟਰਲੈਸ ਦੀ ਗੱਲ ਹੁੰਦੀ ਹੈ, ਹੁਣ ਉਹ ਕਿਸੇ ਦੇ ਸ਼ਾਦੀਸ਼ੁਦਾ ਪਤੀ ਦੇ ਨਾਲ ਵਿਆਹ ਕਰਾ ਲੈਂਦੀ ਹੈ। ਤੇ ਤੁਸੀਂ ਵੀ ਜੇ ਆਪਦਾ ਮਾੜਾ ਹੋਵੇ ਆਪਾਂ ਆਪਦੇ ਨੂੰ ਕਹਿੰਦੇ ਆ, ਤੁਸੀਂ ਵੀ ਉਹਦੇ ਹੱਥ ਧੋ ਕੇ ਮਗਰ ਕਿਉਂ ਪਏ ਹੋਏ ਹੋ?
ਮੈਂ ਹੱਥ ਧੋ ਕੇ ਨਹੀਂ ਪੈ ਪਈਗੀ। ਜਿਹੜੀ ਉਹ ਇੱਕ ਲੇਡੀਜ਼ ਜਿਹੜੀ ਕਾਂਸਟੇਬਲ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਨਾ ਕੀ ਕਰਦੀ ਹੈ, ਉਹ ਹੋਸ਼ਪੁਣਾ ਕਰਦੀ ਹੈ, ਉਹਨੂੰ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰ ਰਹੀ ਹੈਗੀ ਆ। ਉਹ ਇੱਕ ਨਾ ਉਹਦੇ ਤੇ ਹੋਸ਼ਪੁਣਾ ਚੜ ਜਾਂਦਾ।
ਤੂੰ ਦੇਖ ਵੀ ਜੇ ਤੂੰ ਕਹਿੰਦੀ ਮੈਂ ਗਰੀਬ ਘਰ ਤੋਂ ਮਤਲਬ ਨਿਕਲੀ ਹੈਗੀ ਆ, ਚੰਗੀ ਭਲੀ ਤੇਰੀ ਸੱਠ ਸੱਤਰ ਹਜ਼ਾਰ ਤਨਖਾਹ ਏ। ਜਦੋਂ ਹੁਣ ਮੈਂ ਮੈਂ ਹੀ ਆ, ਮੈਨੂੰ ਪਤਾ ਆ ਬੰਦਾ ਦਿਹਾੜੀਦਾਰ ਹੈਗਾ ਗਾ, ਇਹਦਾ ਪਰਿਵਾਰ ਹੈ, ਮੈਂ ਖੁਦ ਇਹ ਦੇਖੂੰਗੀ ਵੀ ਇਹ ਜੇ ਬੰਦਾ ਆਪਦੇ ਪਰਿਵਾਰ ਨੂੰ ਛੱਡ ਸਕਦਾ ਤੇ ਮੇਰਾ ਕਿੱਥੋਂ ਬਣ ਜਾਊਗਾ। ਜਿਹੜਾ ਬੰਦਾ ਪਹਿਲਾਂ ਉਹਦੇ ਪਰਿਵਾਰ ਨੂੰ ਛੱਡ ਦੂਗਾ, ਮੈਂ ਸ਼ੁਰੂ ਤੋਂ ਕਹਿੰਦੀ ਹਾਂ, ਉਹ ਬੰਦਾ ਗਾਂਹ ਕਦੀ ਕਿਸੇ ਦਾ ਬਣਦਾ ਹੀ ਨਹੀਂਗਾ। ਇਹ ਪਰਤਾਈ ਹੋਈ ਗੱਲ ਹੈ। ਜੇ ਇਹ ਬੰਦਾ ਮਾਂ ਦਾ ਨਹੀਂ ਬਣਿਆ, ਉਹ ਜਨਾਨੀ ਦਾ ਕਿੱਥੋਂ ਬਣ ਜਾਊਗਾ? ਜਦੋਂ ਮਾਂ ਤੇ ਜਨਾਨੀ ਨੂੰ ਇੱਕ ਵਾਰ ਲੈ ਕੇ ਚੱਲੂਗਾ ਨਾ, ਘਰ ਫੇਰ ਹੀ ਚੱਲੂਗਾ, ਅਦਰਵਾਈਜ਼ ਨਹੀਂ ਚੱਲੂਗਾ। ਉਹ ਇੱਕ ਮਤਲਬ ਮੈਂ ਉਹਦੇ ਹੱਥ, ਮੇਰੇ ਉਹਦੇ ਨਾਲ ਕੋਈ ਪਰਸਨਲੀ ਦੁਸ਼ਮਣੀ ਨਹੀਂ ਗੀ। ਮੈਂ ਉਹਨੂੰ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਇਹ ਜੇ ਮੇਰਾ ਨਹੀਂ ਬਣਿਆ ਨਾ, ਤੇਰਾ ਵੀ ਨਹੀਂ ਬਣਦਾ। ਪਰ ਉਹਨੇ ਮੈਨੂੰ ਇਹ ਗੱਲ ਕਹੀ ਸੀ ਕਿ ਤੂੰ ਕੌਣ ਹੈ। ਉਹ ਆਪਦੀ ਧੌਂਸ ਜਮਾਉਂਦੀ ਸੀ। ਇਹ ਗੱਲ ਮੇਰੇ ਨਾਲ ਇੱਕ ਵਾਰੀ ਨਹੀਂ, ਆਪਣੇ ਪੁੱਚੋ ਥਾਣਾ ਹੈਗਾ ਗਾ, ਉੱਥੇ ਵੀ ਮੈਂ ਉਹਨੂੰ ਕਿਹਾ ਸੀ, ਸਾਡਾ ਆਹਮਣਾ ਸਾਹਮਣਾ ਉੱਥੇ ਵੀ ਹੋਇਆ ਸੀਗਾ। ਮੈਂ ਉਦੋਂ ਵੀ ਇਹਨੂੰ ਇਹ ਗੱਲ ਕਹੀ ਸੀ ਵੀ ਇਹਦਾ ਖਹਿੜਾ ਛੱਡ ਦਿੰਦੇ, ਪੱਲੇ ਕੁਛ ਨਹੀਂ। ਪਰ ਉਹ ਜਨਾਨੀ ਸਮਝ ਨਹੀਂ, ਉਹਨੂੰ ਇਹ ਹੈ ਵੀ ਸ਼ਾਇਦ ਮੈਂ ਵੀਆਈਪੀ ਡਿਊਟੀਆਂ ਲਵਾ ਦਿੰਨੀ ਆ, ਮੈਨੂੰ ਐਸਐਚਓ ਨੇ ਕਹਿਤਾ ਤੂੰ ਇੱਥੇ ਨਹੀਂ ਖੜਨਾਗਾ, ਤੂੰ ਟੋਪੀ ਲਾਹ। ਤੇ ਮੈਂ ਜੇ ਫੋਨ ਕਰਾਤਾ ਡੀਐਸਪੀ ਦਾ ਵੀ ਇਹਨੇ ਮੈਨੂੰ ਇਹ ਗੱਲ ਕਹੀ ਹੈ ਵੀ ਟੋਪੀ ਲਾਹ, ਵੀ ਮੈਂ ਆਪਦੀ ਸਿਫਾਰਿਸ਼ ਜਾਂ ਮੈਂ ਧੌਂਸ ਜਮਾ ਲੈਣੀ ਆ, ਵੀ ਸ਼ਾਇਦ ਮੈਂ ਸਾਰਿਆਂ ਤੇ ਇਹ ਚੀਜ਼ ਕਰ ਲਾਂਗੀ। ਪਰ ਇਹ ਨਹੀਂ ਹੁੰਦਾਗਾ। ਕੋਈ ਜੇ ਕਵੇ ਨਾ ਮੈਂ ਸ਼ੇਰ ਆ, ਤੇ ਅੱਗੋਂ ਸਵਾ ਸ਼ੇਰ ਟੱਕਰ ਹੀ ਜਾਂਦਾ ਹੁੰਦਾਗਾ। ਇਹ ਇੱਕ ਦਿਮਾਗ 'ਚ ਉਹਦੇ ਵਹਿਮ ਸੀਗਾ। ਹੁਣ ਵੀ ਇਹ ਕਹਿੰਦੀ ਆ ਤੁਰੇ ਚੱਲੋ। ਇਹ ਇਸ ਟਾਈਮ ਮੈਂ ਇੱਕ ਉਹਦੀ ਘਰ ਵਾਲੀ ਨਹੀਂ, ਇਸ ਟਾਈਮ ਮੈਂ ਇੱਕ ਮਾਂ, ਤੇ ਜਿੰਨਾ ਤੱਕ ਮੇਰੇ ਬੱਚਿਆਂ ਦਾ ਮੈਨੂੰ ਹੱਕ ਨਹੀਂ ਮਿਲਦਾ, ਮੈਂ ਜਿੰਨਾ ਚਿਰ ਹੋਇਆ ਮੈਂ ਲੜੂੰਗੀ ਤੇ ਮੈਂ ਇਹਨਾਂ ਦੇ ਹੱਕ, ਹੱਕ ਇਹਨਾਂ ਦੇ ਨਾ ਅੰਦਰੋਂ ਅੰਦਰਾਂ ਚੋਂ ਵੀ ਮੈਂ ਚੀਜ਼ਾਂ ਕੱਢ ਲੂੰਗੀ, ਜਿੰਨਾ ਤੱਕ ਮੇਰੇ ਬੱਚਿਆਂ ਦਾ ਹੱਕ ਨਹੀਂ ਮਿਲਦਾਗਾ। ਤੇ ਭੱਜਦਿਆਂ ਨੂੰ ਕਹਿੰਦੇ ਨੇ ਵਾਹਣ ਬਰਾਬਰ ਐ, ਸੋ ਤੁਸੀਂ ਭੱਜੋ, ਮੈਂ ਤੁਹਾਡੇ ਪਿੱਛੇ ਪਿੱਛੇ ਆ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਆਪਣੀਆਂ ਬੱਚੀਆਂ ਦੇ ਲਈ ਕਿਤੇ ਨਾ ਕਿਤੇ ਬਲਵਿੰਦਰ ਸਿੰਘ ਦੀ ਧਰਮ ਪਤਨੀ ਹੱਕ ਮੰਗ ਰਹੀ ਹੈ। ਅਜੇ ਇਹਨਾਂ ਦਾ ਤਲਾਕ ਨਹੀਂ ਹੋਇਆ ਤੇ ਜਿਹੜੀ ਉਹ ਬੀਬੀ ਅਮਨਦੀਪ ਕੌਰ ਹੈ, ਉਹ ਇਹਨਾਂ ਦੇ ਪਤੀ ਨਾਲ ਵਿਆਹ ਕਰਾ ਲੈਂਦੀ ਹੈ।